ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਆਂ ਜੀ ਬੁੱਢੇ ਦਰਿਆ ਦੇ ਕੰਢੇ ਤੇ। ਸ੍ਰੀ ਚਮਕੌਰ ਸਾਹਿਬ ਮੋਰਚਾ ਦੀ ਟੀਮ ਆਈ ਹੋਈ ਹੈ ਲੁਧਿਆਣੇ ਤੇ ਅਸੀਂ ਚਾਂਦ ਸਿਨੇਮੇ ਦੇ ਨੇੜੇ ਜਿਹੜਾ ਬੁੱਢੇ ਦਰਿਆ ਦਾ ਪੁਆਇੰਟ ਹੈ, ਉੱਥੇ ਖੜੇ ਆ। ਇਹ ਉਹ ਬੁੱਢਾ ਦਰਿਆ ਹੈ ਜੀ ਜਿਹਨੂੰ ਆਪਾਂ ਕਹਿੰਦੇ ਆ ਕਿ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ। ਉਹਦਾ ਅਸੀਂ ਆਹ ਹਾਲ ਕਰ ਲਿਆ ਹੈ, ਕਾਲਾ ਸ਼ਾਹ ਬੁੱਢਾ ਦਰਿਆ। ਉਸ ਤੋਂ ਬਾਅਦ ਤੁਸੀਂ ਦੇਖੋ ਬਹਾਦਰ ਕੇ ਡਾਈਂਗ ਦਾ ਜਿਹੜਾ ਇਲੀਗਲ ਪੁਆਇੰਟ ਹੈ, ਹਾਲੇ ਵੀ ਉਹਦੇ 'ਚ ਗੰਦ ਪੈ ਰਿਹਾ, ਪਾਣੀ ਪੈ ਰਿਹਾ, ਇੰਡਸਟਰੀਅਲ ਵੇਸਟ ਵਾਟਰ ਛੱਡਿਆ ਜਾ ਰਿਹਾ। ਪਰ ਅੱਜ ਅਸੀਂ ਤੁਹਾਡੇ ਨਾਲ ਇੱਕ ਬਹੁਤ ਅਹਿਮ ਗੱਲ ਕਰਨੀ ਹੈ, ਉਹ ਹੈਗੀ ਹੈ ਰੁਚਿਰਾ ਪੇਪਰ ਮਿਲ ਦੀ, ਜਿਹੜੀ ਸ੍ਰੀ ਚਮਕੌਰ ਸਾਹਿਬ ਲੱਗਣ ਜਾ ਰਹੀ ਸੀ, ਜਿਹਦੀ ਪਬਲਿਕ ਹੀਅਰਿੰਗ ਕਰਾਈ ਸਰਕਾਰ ਨੇ ਤੇ ਜਿਹਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਇਆ। ਉਹਦੀ ਡਿਟੇਲ ਜਿਹੜੀ ਹੈ ਆਪਣੇ ਨਾਲ ਸਾਡੇ ਸਾਥੀ ਆਏ ਨੇ, ਉਹ ਸਾਂਝੀ ਕਰਨਗੇ ਵੀ ਤੀਹ ਅਪ੍ਰੈਲ ਨੂੰ ਉੱਥੇ ਕੀ ਹੋਇਆ ਔਰ ਕਿੱਦਾਂ ਹੋਇਆ। ਸੋ ਇਹ ਗੱਲਾਂ ਦੀ ਸ਼ੁਰੂਆਤ ਕਰਦੇ ਹਾਂ ਜੀ। ਸਾਰਿਆਂ ਦਾ, ਸਾਥੀਆਂ ਦਾ ਜੁੜਨ ਲਈ ਨਾਲ ਧੰਨਵਾਦ ਤੇ ਮੈਂ ਪਹਿਲੇ ਬੇਨਤੀ ਕਰੂੰਗਾ ਕਰਨ ਜੀ ਨੂੰ, ਇਹ ਦੱਸਣਗੇ ਕਿ ਉੱਥੇ ਕੀ ਹੋਇਆ ਪਬਲਿਕ ਹੀਅਰਿੰਗ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸ੍ਰੀ ਚਮਕੌਰ ਸਾਹਿਬ ਮੋਰਚੇ ਦੀ ਟੀਮ ਨਾਲ ਪੀਏਸੀ ਦੀ ਮੱਤੇਵਾੜੇ ਦੀ ਟੀਮ ਇੱਥੇ ਬੁੱਢੇ ਦਰਿਆ ਤੇ ਆਏ ਆ ਜੀ। ਪਹਿਲਾਂ ਤਾਂ ਮੈਂ ਤੁਹਾਨੂੰ ਜਾਣੂ ਕਰਵਾ ਦਿੰਦਾ, ਜਿਹੜਾ ਇਹ ਬੁੱਢਾ ਦਰਿਆ ਏ, ਇਹਦਾ ਜਿਹੜਾ ਹੈੱਡ ਹੈਗਾ, ਇਹਦਾ ਸਿਰ ਜਦੋਂ ਸ਼ੁਰੂ ਹੁੰਦਾ, ਉਹ ਸ੍ਰੀ ਚਮਕੌਰ ਸਾਹਿਬ ਦੇ ਜਿਹੜਾ ਸਰਹੰਦ ਕੈਨਾਲ ਦੇ ਨਾਲ ਇੱਕ ਰਾਏਪੁਰ ਡਰੇਨ ਹੈ, ਰਾਏਪੁਰ ਡਰੇਨ ਦੇ ਨਾਮ ਤੋਂ ਸ਼ੁਰੂ ਹੁੰਦਾ। ਉਹ ਤੋਂ ਬਾਅਦ ਇਹ ਮੱਤੇਵਾੜਾ ਡਰੇਨ ਬਣਦਾ ਜੀ, ਅੱਗੇ ਆ ਕੇ ਬੁੱਢਾ ਨਾਲਾ ਬਣਦਾ, ਇਹ ਫਿਰ ਬੁੱਢਾ ਦਰਿਆ ਬਣਦਾ ਜੀ। ਇਹਦਾ ਪਾਣੀ ਜਾ ਕੇ ਸਤਲੁਜ ਨਹਿਰ ਦੇ ਦਰਿਆ ਦੇ ਵਿੱਚ ਪੈਂਦਾ। ਸਤਲੁਜ ਦਰਿਆ ਦੇ ਵਿੱਚੋਂ ਹਰੀਕੇ ਨਹਿਰਾਂ ਨਿਕਲ ਕੇ ਰਾਜਸਥਾਨ, ਇੱਧਰ ਪੰਜਾਬ ਦੇ ਅਬੋਹਰ, ਫਰੀਦਕੋਟ, ਫਾਜ਼ਿਲਕਾ ਦੇ ਤੱਕ ਇਹਦਾ ਪੀਣ ਨਾਲ ਪੀਣ ਵਾਲੇ ਪਾਣੀ ਦੇ ਤੌਰ ਤੇ ਪਾਣੀ ਜਾਂਦਾ। ਤੇ ਹੁਣ ਦੇਖ ਲਓ ਜੀ ਆਹ ਹਾਲ ਕੀ ਹੈ। ਇਹੀ ਹਾਲ ਜਿੱਥੇ ਸ਼ੁਰੂ ਹੋ ਰਿਹਾ ਚਮਕੌਰ ਸਾਹਿਬ ਕਰਨ ਦੀ ਤਿਆਰੀ ਦੇ ਵਿੱਚ ਸਰਕਾਰ ਸੀਗੀ, ਮਗਰ ਸਾਡੇ ਇਲਾਕੇ ਦੇ ਸਾਰੇ ਲੋਕਾਂ ਨੇ ਜਾਗਰੂਕ ਹੋ ਕੇ ਇਹਦਾ ਪੁਰਜੋਰ ਵਿਰੋਧ ਕੀਤਾ। ਇਸ ਦੀ ਤੀਹ ਤਰੀਕ ਨੂੰ ਪਬਲਿਕ ਹੀਅਰਿੰਗ ਹੋਈ ਸੀਗੀ ਜੀ। ਪਬਲਿਕ ਹੀਅਰਿੰਗ ਦੇ ਵਿੱਚ ਅੰਦਾਜ਼ਨ ਤਿੰਨ ਤੋਂ ਚਾਰ ਹਜ਼ਾਰ ਬੰਦਾ ਪਹੁੰਚਿਆ ਸੀ, ਮਗਰ ਸਰਕਾਰਾਂ ਨੇ ਕੋਝੀਆਂ ਚਾਲਾਂ ਚੱਲਣੀਆਂ ਹੁੰਦੀਆਂ। ਅਸੀਂ ਉੱਥੇ ਬਾਰ-ਬਾਰ ਕਹਿਣ ਤੇ ਵੀ ਵੀ ਹਰੇਕ ਬੰਦੇ ਦੀ ਹਾਜ਼ਰੀ ਲੱਗੇ, ਉਹਦੇ ਵਿੱਚ ਸਿਰਫ ਅੱਠ ਸੌ ਤਿਹੱਤਰ ਬੰਦੇ ਦੀ ਹਾਜ਼ਰੀ ਲੱਗੀ। ਚਾਰ ਹਜ਼ਾਰ ਬੰਦੇ ਤੋਂ ਸਿਰਫ ਅੱਠ ਸੌ ਤਿਹੱਤਰ ਬੰਦੇ ਦੀ ਹਾਜ਼ਰੀ ਲੱਗ ਸਕੀ, ਜਿਹਦੇ ਦੇ ਵਿੱਚੋਂ ਜਦੋਂ ਪਬਲਿਕ ਹੀਅਰਿੰਗ ਦੇ ਵਿੱਚ ਪੁੱਛਿਆ ਗਿਆ ਵੀ ਕਿੰਨੇ ਜਾਣੇ ਫੈਕਟਰੀ ਦੇ ਹੱਕ 'ਚ ਹੈ ਤਾਂ ਕਿੰਨੇ ਜਾਣੇ ਵਿਰੋਧ ਹੈ, ਤਾਂ ਹੱਕ ਦੇ ਵਿੱਚ ਸਿਰਫ ਦਸ ਜਾਣੇ ਨੇ ਹੱਥ ਖੜੇ ਕਰੇ, ਜਿਹੜੇ ਕਿ ਉਹ ਪੰਜਾਬ ਦੇ ਹੈ ਹੀ ਨਹੀਂ ਸੀ। ਉਹ ਹਿਮਾਚਲ ਕਾਲੇ ਅੰਬ ਤੋਂ ਲਿਆਂਦੇ ਹੋਏ, ਅੰਬਾਲੇ ਤੋਂ ਲਿਆਂਦੇ ਹੋਏ ਬੰਦੇ ਸੀ। ਬਾਕੀ ਜਿੰਨੇ ਵੀ ਅੱਠ ਸੌ ਤਰੇਹਠ ਬੰਦੇ ਸੀਗੇ, ਉਹਨਾਂ ਨੇ ਇਸ ਫੈਕਟਰੀ ਦੇ ਵਿਰੋਧ ਦੇ ਵਿੱਚ ਹੱਥ ਖੜੇ ਕਰੇ। ਬਾਕੀ ਗੱਲ ਹੈ ਜੀ, ਇਹਦਾ ਜਿਹੜਾ ਪੰਜਾਬ ਸਰਕਾਰਾਂ ਦੇ ਜਿਹੜੇ ਅਫਸਰ ਹੈ ਜੀ, ਮੈਨੂੰ ਤਾਂ ਲੱਗਦਾ ਉਹ ਦਫ਼ਤਰਾਂ ਦੇ ਵਿੱਚ ਏਸੀਆਂ 'ਚ ਬੈਠੀ ਰਿਪੋਰਟ ਬਣਾ ਦਿੰਦੇ ਆ। ਜਦੋਂ ਇੱਕ ਆਪਣੇ ਫੈਕਟਰੀ ਲੱਗਣੀ ਹੁੰਦੀ ਹੈ, ਉਹਦੀ ਵਿੱਚ ਇੱਕ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਰਿਪੋਰਟ ਬਣਦੀ ਹੈ ਜੀ, ਉਹਦੇ ਵਿੱਚ ਸਾਰੀ ਚੀਜ਼ਾਂ ਨੋਟ ਕੀਤੀ ਜਾਂਦੀਆਂ। ਮਗਰ ਮੈਨੂੰ ਲੱਗਦਾ ਵੀ ਉਹਨਾਂ ਦਫ਼ਤਰਾਂ ਬੈਠ ਕੇ ਰਿਪੋਰਟ ਬਣਾਤੀ। ਪੰਜਾਬ ਭਾਰਤ ਭਾਰਤ ਸਰਕਾਰ ਦੀ ਨੋਟੀਫਿਕੇਸ਼ਨ ਦੇ ਚੱਲਦੇ ਕੋਈ ਵੀ ਰੈੱਡ ਕੈਟਾਗਰੀ ਫੈਕਟਰੀ, ਜਿੱਥੇ ਕੋਈ ਨਹਿਰ ਹੋਵੇ, ਕੋਈ ਨਾਲਾ ਹੋਵੇ, ਬਰਸਾਤੀ ਨਾਲਾ ਹੋਵੇ ਜਾਂ ਕੋਈ ਹੋਰ ਕੋਈ ਡਰੇਨ ਹੋਵੇ ਜਾਂ ਕੋਈ ਜੰਗਲ ਹੋਵੇ, ਉੱਥੇ ਇਸ ਤਰ੍ਹਾਂ ਦੀ ਫੈਕਟਰੀ ਕਦੇ ਵੀ ਨਹੀਂ ਲੱਗ ਸਕਦੀ। ਮਗਰ ਮੈਂ ਹੈਰਾਨ ਹੈ ਜੀ ਵੀ ਉੱਥੇ ਪੰਜ ਸੌ ਮੀਟਰ ਦੇ ਦਾਇਰੇ ਦੇ ਵਿੱਚ ਇਹ ਇਹ ਜਿਹੜੀ ਫੈਕਟਰੀ ਹੈ ਤੇ ਦੋ ਸੌ ਮੀਟਰ ਤੇ ਦੂਰ ਤੇ ਸਰਹੰਦ ਕਨਾਲ ਹੈ, ਸਿਰਫ ਪੰਜ ਮੀਟਰ ਦੂਰੀ ਦਾ ਰਾਏਪੁਰ ਡਰੇਨ ਹੈ ਜਿਹੜਾ ਅੱਗੇ ਆ ਕੇ ਬੁੱਢਾ ਦਰਿਆ ਪੈਂਦਾ। ਡੇਢ ਕਰੋੜ ਲੀਟਰ ਇੱਕ ਦਿਨ ਦਾ ਇਹਨਾਂ ਨੇ ਨਹਿਰ 'ਚ ਪਾਣੀ ਲੈਣਾ ਜੀ। ਪੇਪਰ ਬਣਾਉਣ ਤੋਂ ਬਾਅਦ ਸਵਾ ਕਰੋੜ ਲੀਟਰ ਪਾਣੀ ਇਹਨਾਂ ਨੇ ਰਾਏਪੁਰ ਡਰੇਨ ਦੇ ਵਿੱਚ ਛੱਡਣਾ ਹੈ। ਤੁਸੀਂ ਸੋਚੋ ਵੀ ਇਹ ਕਿੰਨਾ ਇਹ ਇਹ ਜਿਹੜਾ ਦਰਿਆ ਹੈ, ਇਹਨੇ ਪਿੱਛੇ ਤੋਂ ਹੀ ਇੰਨਾ ਕੈਮੀਕਲ ਸਾਰੇ ਪੰਜਾਬ ਦਾ ਪਾਣੀ ਬਰਬਾਦ ਕਰ ਦੇਣਾ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਬਾਕੀ ਅਗਲੇ ਜਸਕੀਰਤ ਜੀ ਅੱਗੇ ਗੱਲ ਦੱਸਣਗੇ।
ਅਗਲੀ ਗੱਲ ਇਹ ਹੈ ਜੀ ਕਿ ਜਿਹੜਾ ਉੱਥੋਂ ਪਾਣੀ ਜੇ ਉੱਥੋਂ ਰਾਏਪੁਰ ਡਰੇਨ 'ਚ ਹੋ ਕੇ ਬੁੱਢੇ ਦਰਿਆ 'ਚੋਂ ਆਂਦਾ ਇੱਥੇ, ਤੇ ਇੱਥੇ ਆ ਬਾਬਾ ਜੀ ਨੇ ਗਾਰ ਕੱਢ ਦਿੱਤੀ ਹੈ, ਬਹੁਤ ਸੋਹਣਾ ਲੁਧਿਆਣੇ ਵਾਸਤੇ, ਉਹ ਰੀਚਾਰਜ ਹੋ ਕੇ ਥੱਲੇ ਜਾਣਾ, ਜਿਹੜਾ ਡਾਈਂਗ ਦਾ ਪਹਿਲਾਂ ਹੀ ਜਾ ਰਿਹਾ। ਡਾਈਂਗ ਦੇ ਤਿੰਨ ਸੀਟੀਪੀ ਪਹਿਲਾਂ ਹੀ ਲੁਧਿਆਣੇ ਦਾ ਪਾਣੀ ਬਹੁਤ ਵਧੀਆ ਪੀਣ ਵਾਲਾ ਥੱਲੇ ਰੀਚਾਰਜ ਕਰ ਰਹੇ ਹੈ। ਬਾਬਾ ਜੀ ਦੀ ਵੀ ਕਿਰਪਾ ਹੋ ਗਈ ਹੈ ਕਿ ਸਾਰੀ ਗਾਰ ਕੱਢਤੀ ਹੈ, ਹੋਰ ਤੇਜ਼ ਰੀਚਾਰਜ ਕਰ ਰਹੇ ਹੈ, ਤੇ ਹੁਣ ਜਿਹੜਾ ਪੇਪਰ ਮਿਲ ਦਾ ਵੀ ਇੱਥੇ ਹੀ ਆ ਜਾਣਾ ਸੀਗਾ। ਤੇ ਇਹ ਸਾਰੇ ਨਾਲ ਆਪਾਂ ਲੁਧਿਆਣੇ ਨੂੰ ਵੀ ਮਾਰਨ ਦੀ ਤਿਆਰੀ ਕਰ ਰਹੇ ਹਾਂ, ਤੇ ਪੰਜਾਬ ਤਾਂ ਪਹਿਲਾਂ ਹੀ ਮਰ ਰਿਹਾ, ਦੱਖਣੀ ਪੰਜਾਬ ਜਿਹੜਾ ਇਹੀ ਪਾਣੀ ਨੂੰ ਪੀ ਰਿਹਾ। ਤੋ ਇਸ ਕਰਕੇ ਲੁਧਿਆਣੇ ਵਾਲਿਆਂ ਨੂੰ ਵੀ ਤੇ ਪੰਜਾਬ ਵਾਲਿਆਂ ਨੂੰ ਵੀ ਇਹ ਚਮਕੌਰ ਸਾਹਿਬ ਦੀ ਟੀਮ ਦਾ ਰੱਜ ਕੇ ਸਾਥ ਦੇਣਾ ਚਾਹੀਦਾ, ਜਿਨ੍ਹਾਂ ਨੇ ਇੱਕ ਤਰ੍ਹਾਂ ਦਾ ਬਹੁਤ ਵੱਡਾ ਉੱਥੇ ਨੱਕਾ ਲਾ ਦਿੱਤਾ ਸਰਕਾਰ ਦੀ ਇਸ ਕੋਝੀ ਚਾਲ ਨੂੰ, ਉਹਨੂੰ ਰੋਕ ਦਿੱਤਾ। ਕਿਉਂਕਿ ਹੁਣ ਆ ਜਿਹੜੀ ਰਿਪੋਰਟ ਆਈ ਹੈ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੀ, ਉਹਨਾਂ ਦੀਆਂ ਸੌ ਕੋਸ਼ਿਸ਼ਾਂ ਦੇ ਬਾਵਜੂਦ ਉਹਨਾਂ ਦੇ ਵਿਰੁੱਧ ਜਾ ਰਹੀ ਹੈ, ਔਰ ਇਹ ਇੰਡਸਟਰੀ ਜਿਹੜੀ ਹੈ ਲੱਗਣ ਦੀ ਬਹੁਤੀ ਉਮੀਦ ਨਹੀਂ ਹੈ। ਪਰ ਆਪਾਂ ਇੱਕ ਪਰਸੈਂਟ ਚਾਂਸ ਵੀ ਕਿਉਂ ਰਿਸਕ ਲਈਏ? ਗੱਲ ਇਹ ਹੈ ਕਿ ਹੁਣ ਇਹ ਜਿਹੜੀ ਰਿਪੋਰਟ ਹੈ ਉਹ ਕੇਂਦਰੀ ਮਿਨਿਸਟਰੀ ਨੂੰ ਜਾਣੀ ਹੈ, ਐਨਵਾਇਰਮੈਂਟ ਮਿਨਿਸਟਰੀ ਨੂੰ, ਤੇ ਆਪਾਂ ਸਾਰਿਆਂ ਨੇ ਮਿਲ ਕੇ ਉਹਦਾ ਵਿਰੋਧ ਕਰਨਾ ਹੈ, ਕਿਉਂਕਿ ਜੇ ਕੇਂਦਰੀ ਮਿਨਿਸਟਰੀ ਨੇ ਕਿਤੇ ਕਿਤੇ ਗਲਤੀ ਨਾਲ ਐਨਵਾਇਰਮੈਂਟ ਕਲੀਅਰੈਂਸ ਦੇਤੀ ਤੇ ਫਿਰ ਸਾਨੂੰ ਐਨਜੀਟੀ ਜਾਣਾ ਪਊਗਾ। ਉਹਦੇ ਵਾਸਤੇ ਕੀ ਕਰਨ ਦੀ ਲੋੜ ਹੈ, ਉਹ ਮੇਰੇ ਖਿਆਲ ਕਪਿਲ ਜੀ ਥੋੜਾ ਜ਼ਿਆਦਾ ਬੈਟਰ ਦੱਸ ਸਕਦੇ ਆ ਵੀ ਟੈਕਨੀਕਲੀ ਆਪਾਂ ਉਹਨਾਂ ਨੂੰ ਕੀ ਕਰਨਾ ਪਊਗਾ ਜੇ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਤਾਂ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪੀਪੀਸੀਬੀ ਦੀ ਰਿਪੋਰਟ ਜਿਹੜੀ ਹੈਗੀ ਉਹਨੇ ਸਾਫ਼ ਕਰਤਾ ਹੈ ਕਿ ਸਿਰਫ ਬਾਰਾਂ ਤੋਂ ਚੌਦਾਂ ਜਾਣੇ ਜਿਹੜੇ ਸੀਗੇ ਫੈਕਟਰੀ ਦੇ ਹੱਕ ਦੇ ਵਿੱਚ ਸੀਗੇ। ਤੇ ਦੂਜੀ ਗੱਲ ਇਹ ਆਈ ਹੈ ਕਿ ਜਦੋਂ ਜਨਵਰੀ ਦੇ ਵਿੱਚ ਪੰਜ ਸੌ ਮੀਟਰ ਦਾ ਜਿਹੜਾ ਹੈਗਾ ਕਿ ਕਿਸੇ ਵੀ ਵਾਟਰ ਬੋਡੀ ਤੋਂ ਪੰਜ ਸੌ ਮੀਟਰ ਦੇ ਅੰਦਰ ਅੰਦਰ ਰੈੱਡ ਕੈਟਾਗਰੀ ਜਾਂ ਔਰੇਂਜ ਕੈਟਾਗਰੀ ਦੀ ਫੈਕਟਰੀ ਨਹੀਂ ਲੱਗ ਸਕਦੀ, ਉਹ ਇਹਦੀ ਇਸ ਸਟੇਜ ਤੱਕ ਜਾਣ ਦੀ ਲੋੜ ਹੀ ਨਹੀਂ ਪੈਣੀ ਸੀਗੀ। ਪੀਪੀਸੀਬੀ ਨੂੰ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਇਹ ਜਿਹੜਾ ਫੈਕਟਰੀ ਦਾ ਹੈਗਾ ਪਹਿਲੇ ਹੀ ਰਿਜੈਕਟ ਕਰ ਦੇਣੀ ਚਾਹੀਦੀ ਸੀ ਪ੍ਰਪੋਜ਼ਲ। ਲੋਕਾਂ ਦੇ ਪਬਲਿਕ ਹੀਅਰਿੰਗ ਕਰਨ ਤੱਕ ਦੀ ਲੋੜ ਨਹੀਂ ਪੈਣੀ ਸੀ, ਸਿੱਧਾ ਰਿਜੈਕਟ ਹੁੰਦੀ ਬਣਦੀ ਸੀ। ਪਰ ਪੀਪੀਸੀਬੀ ਨੇ ਜਿਹੜੀ ਰਿਪੋਰਟ ਤਿਆਰ ਕੀਤੀ ਹੈ ਉਹਦੇ ਵਿੱਚ ਉਹਨੇ ਇਹ ਸਾਫ਼ ਇਹ ਨਹੀਂ ਕਿਹਾ ਕਿ ਜੀ ਇਹਦੇ ਵਿੱਚ ਜਿਹੜੀ ਹੈ ਕਿ ਫੈਕਟਰੀ ਨੂੰ ਰਿਜੈਕਟ ਕੀਤਾ ਜਾਣਾ ਚਾਹੀਦਾ। ਉਹਨੇ ਸਿਰਫ ਆਪਣੀ ਇੱਕ ਪ੍ਰੋਸੀਡਿੰਗ ਕਰਕੇ ਦੇਤੀਆਂ, ਲੇਕਿਨ ਜਿਹੜਾ ਇੱਕ ਤੱਥ ਕੱਢਣਾ ਚਾਹੀਦਾ ਸੀ ਕਿ ਇੱਥੇ ਫੈਕਟਰੀ ਲੱਗਣੀ ਚਾਹੀਦੀ ਜਾਂ ਨਹੀਂ ਲੱਗਣੀ ਚਾਹੀਦੀ, ਉਹਦੇ ਬਾਰੇ ਉਹਨੇ ਕੋਈ ਗੱਲ ਨਹੀਂ ਕੀਤੀ। ਮਤਲਬ ਇੱਕ ਤਰ੍ਹਾਂ ਇਹ ਵੀ ਇਹ ਗੋਲ-ਮੋਲ ਗੱਲਾਂ ਕਰੀ ਜਾ ਰਹੇ ਨੇ। ਤੇ ਜਿਸ ਤਰ੍ਹਾਂ ਚਮਕੌਰ ਸਾਹਿਬ ਮੋਰਚੇ ਨੇ ਇੰਨਾ ਹਮਲਾ ਮਾਰਿਆ ਤੇ ਲੋਕਾਂ ਨੇ ਉਹਨਾਂ ਦਾ ਇੰਨਾ ਸਾਥ ਦਿੱਤਾ, ਅਸੀਂ ਇਹ ਮੰਨ ਕੇ ਚੱਲਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਉਹ ਰੁਚੀਰਾ ਫੈ- ਜਿਹੜੀ ਪੇਪਰ ਮਿਲ ਹੈਗੀ ਹੈ, ਚਾਹੇ ਪੰਜਾਬ ਦੇ ਵਿੱਚ ਕਿਤੇ ਵੀ ਹੋਰ ਨਵੀਂ ਫੈਕਟਰੀ ਲੱਗਦੀ ਹੈ, ਜੇ ਕੋਈ ਜਨਤਕ ਸੁਣਵਾਈ ਲਈ ਕੋਈ ਪਬਲਿਕ ਨੋਟਿਸ ਆਂਦਾ ਹੈ ਤੇ ਪੰਜਾਬ ਦੇ ਲੋਕ ਫਿਰ ਇਕੱਠੇ ਹੋਣ, ਤਾਂ ਕਿ ਕਦੇ ਆਪਾਂ ਨੂੰ ਬਾਅਦ ਚ ਲੜਨ ਦੀ ਲੋੜ ਨਾ ਪਵੇ ਜਦੋਂ ਨੁਕਸਾਨ ਹੋ ਚੁੱਕਾ ਹੋਵੇ ਸਾਡੇ ਪਾਣੀ ਦਾ। ਲੇਕਿਨ ਜਦੋਂ ਹੁਣ ਆ ਜਿਹੜੀ ਇਨਵਾਇਰਨਮੈਂਟ ਜਿਹੜੀ ਕਲੀਅਰੈਂਸ ਵਾਸਤੇ ਗਈ ਹੈ, ਉਹਦੇ ਲਈ ਅਸੀਂ ਚਮਕੌਰ ਸਾਹਿਬ ਮੋਰਚੇ ਵੱਲੋਂ ਤੇ ਪਬਲਿਕ ਐਕਸ਼ਨ ਕਮੇਟੀ ਵੱਲੋਂ ਅਸੀਂ ਕੁਝ ਚਿੱਠੀਆਂ ਤਿਆਰ ਕਰ ਰਹੇ ਹਾਂ, ਜਿਹੜੀਆਂ ਕਿ ਜਿਸ ਤਰ੍ਹਾਂ ਪਹਿਲੇ ਹਜ਼ਾਰ ਤੋਂ ਵੱਧ ਚਿੱਠੀਆਂ ਪੀਪੀਸੀਬੀ ਨੂੰ ਗਈਆਂ, ਉਸ ਤਰ੍ਹਾਂ ਹੀ ਇਨਵਾਇਰਨਮੈਂਟ ਮਿਨਿਸਟਰੀ ਨੂੰ ਵੀ ਚਿੱਠੀਆਂ ਜਾਣੀਆਂ ਚਾਹੀਦੀਆਂ ਤੇ ਅਸੀਂ ਲੋਕਾਂ ਨੂੰ ਕਹਾਂਗੇ ਕਿ ਸਾਰਿਆਂ ਨੇ ਸਹਿਯੋਗ ਦੇਣ। ਇਹ ਚਿੱਠੀਆਂ ਅਸੀਂ WhatsApp ਗਰੁੱਪਾਂ ਰਾਹੀਂ ਸਾਰਿਆਂ ਨੂੰ ਭੇਜਾਂਗੇ ਤੇ ਸਾਰਿਆਂ ਨੇ ਆਪਣਾ ਉਹਦੇ 'ਚ ਨਾਮ ਤੇ ਜੋ ਵੀ ਡਿਟੇਲ ਹੈਗੀ ਪਾ ਕੇ ਉਹ ਚਿੱਠੀ ਜਿਹੜੀ ਵਾਤਾਵਰਣ ਮੰਤਰਾਲੇ ਮੰਤਰਾਲੇ ਨੂੰ ਭੇਜਣ, ਤਾਂ ਕਿ ਆਪਣੇ ਕੋਲ ਪੁਖਤਾ ਸਬੂਤ ਹੋਣ ਕਿ ਕੱਲ ਨੂੰ ਜੇ ਕੋਈ ਗਲਤ ਕੰਮ ਹੋਣ ਦੀ ਕੋਸ਼ਿਸ਼ ਵੀ ਹੁੰਦੀ ਹੈ, ਕਿਉਂਕਿ ਪੰਜਾਬ ਦੇ ਆ ਭਾਰਤ ਦੇ ਵਿੱਚ ਕੋਈ ਕਰਪਸ਼ਨ ਹੋਣੀ ਕੋਈ ਵੱਡੀ ਗੱਲ ਨਹੀਂ ਹੈ। ਕਰਪਸ਼ਨ ਤਾਂ ਸਾਡੇ ਹਰ ਕਹਿੰਦੇ ਕਿ ਨਾ ਡਿਪਾਰਟਮੈਂਟ ਦੇ ਵਿੱਚ ਵੜੀ ਹੋਈ ਹੈ, ਜੜ੍ਹਾਂ 'ਚ ਉਹਨਾਂ ਦੇ ਪਹੁੰਚ ਚੁੱਕੀ ਹੈ। ਇਸ ਲਈ ਅਸੀਂ ਤਿਆਰ ਰਹਿਣਾ ਹੈ। ਜਦੋਂ ਵੀ ਇਦਾਂ ਦੀ ਕੋਈ ਗਲਤ ਗਲਤ ਕੰਮ ਹੁੰਦਾ ਹੈ ਤੇ ਡੈਫੀਨੇਟਲੀ ਪਬਲਿਕ ਐਕਸ਼ਨ ਕਮੇਟੀ ਤੇ ਚਮਕੌਰ ਸਾਹਿਬ ਮੋਰਚਾ ਜਿਹੜਾ ਮਿਲ ਕੇ ਐਨਜੀਟੀ ਦੇ ਵਿੱਚ ਜਾਣਗੇ ਤੇ ਉਹਦੇ ਖਿਲਾਫ ਜਿਹੜਾ ਹੈਗਾ ਅ, ਕਾਰਵਾਈ ਅਸੀਂ ਕਰਾਂਗੇ। ਤੇ ਉਸ ਤੋਂ ਇਲਾਵਾ ਜਿਹੜਾ ਸਹਿਯੋਗ ਜਿਹੜਾ ਹੈਗਾ ਸਭ ਤੋਂ ਬਹੁਤ ਜ਼ਰੂਰੀ ਹੈ। ਤੇ ਮੈਂ ਹੁਣ ਗੰਗਵੀਰ ਜੀ ਨੂੰ ਕਹੂੰਗਾ ਕਿ ਇਹ ਆਉਣ ਤੇ ਆਪਣੀ ਜਿਹੜੀ ਗੱਲਬਾਤ ਰੱਖਣ। ਗੰਗਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਬਲਿਕ ਐਕਸ਼ਨ ਕਮੇਟੀ ਅਤੇ ਚਮਕੌਰ ਸਾਹਿਬ ਮੋਰਚਾ ਦੇ ਸਹਿਯੋਗ ਨਾਲ ਜਿਹੜਾ ਅ, ਧੋਲਰਾ ਪਿੰਡ ਵਿੱਚ ਪੋਲਿਊਸ਼ਨ ਕੰਟਰੋਲ ਬੋਰਡ ਦੇ ਪਬਲਿਕ ਹੀਅਰਿੰਗ ਵਿੱਚ ਜਵਾਬ ਦਿੱਤਾ ਗਿਆ ਸੀ, ਉਹਦੀ ਰਿਪੋਰਟ ਆ ਗਈ ਹੈ। ਗੱਲ ਇਹ ਹੈ ਕਿ ਪੰਜਾਬ ਦਾ ਇਹ ਦੁਖਾਂਤ ਹੀ ਹੈ ਕਿ ਅੱਜ ਦੇ ਦੌਰ ਦੇ ਵਿੱਚ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਜਿਹੜਾ ਇਸ ਕਾਲੇ ਮਾਫੀਏ ਦਾ ਇੱਕ ਸਿੰਡੀਕੇਟ ਵਾਂਗ ਹਿੱਸਾ ਬਣੀਆਂ ਹੋਈਆਂ ਹਨ। ਪਬ- ਅ, ਲੋਕ ਨੁਮਾਇੰਦਿਆਂ ਤੋਂ ਆਸ ਰੱਖੀ ਜਾਂਦੀ ਹੈ ਕਿ ਉਹ ਲੋਕਾਂ ਦੇ ਹਿੱਤਾਂ ਵਿੱਚ ਖੜਨਗੇ, ਪਰ ਲੋਕ ਨੁਮਾਇੰਦੇ ਹੀ ਇਹੋ ਜਿਹੇ ਕਾਲੇ ਧੰਦਿਆਂ ਦੇ ਵਿੱਚ ਹਿੱਸਾ ਬਣ ਗਏ ਹਨ। ਤੁਸੀਂ ਇਹ ਦੇਖ ਲਓ ਕਿ ਪੰਜਾਬ ਦੇ ਡੇਢ ਕਰੋੜ ਲੋਕਾਂ ਦੇ ਪੀਣ ਦੇ ਪਾਣੀ ਨੂੰ ਦਾਅ ਤੇ ਲਗਾ ਕੇ ਇੱਕ ਫੈਕਟਰੀ ਲਗਾਈ ਜਾ ਰਹੀ ਸੀ, ਜਿਹਦੇ ਤੋਂ ਸਿਰਫ ਦੋ ਸੌ ਮੀਟਰ ਤੇ ਸਰਹੰਦ ਨਹਿਰ ਹੈ ਤੇ ਵੀਹ ਮੀਟਰ ਤੇ ਬੁੱਢਾ ਦਰਿਆ ਲੰਘਦਾ ਹੈ। ਹੁਣ ਨਵੀਆਂ ਜਿਹੜੀਆਂ ਉਨੱਤੀ ਅ, ਜਨਵਰੀ ਨੂੰ ਅ, ਇੱਕ ਗਾਈਡਲਾਈਨ ਆ ਗਈਆਂ, ਉਹ ਗਾਈਡਲਾਈਨ ਨੂੰ ਛਿੱਕੇ ਟੰਗਿਆ ਗਿਆ। ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਇਹ ਇਕੋ ਸੈਂਸਿਟਿਵ ਜ਼ੋਨ ਸੀਗਾ ਤੇ ਜਦੋਂ ਇਸ ਇੰਡਸਟਰੀ ਨੂੰ ਇੱਥੇ ਪਲਾਨ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਉਦੋਂ ਨਹਿਰ ਅਤੇ ਬੁੱਢੇ ਦਰਿਆ ਦਾ ਖਿਆਲ ਕਰਨਾ ਚਾਹੀਦਾ ਸੀ। ਪਰ ਅਸੀਂ ਜਦੋਂ ਇਹ ਸਵਾਲ ਪੁੱਛਿਆ ਪ੍ਰਸ਼ਾਸਨ ਕੋਲੋਂ ਵੀ ਤੁਸੀਂ ਇਹ ਵਿਕਾਸ ਕਾਰਜ ਜਿਹੜਾ ਕਹਿੰਦੇ ਆ ਵੀ ਅਸੀਂ ਫੈਕਟਰੀ ਲਾਣੀ ਹੈ, ਤੁਹਾਡੀ ਪਲੈਨਿੰਗ ਦੇ ਵਿੱਚ ਇਹ ਕਿੱਥੋਂ ਆਇਆ, ਤਾਂ ਉਹਨਾਂ ਕੋਲ ਜਵਾਬ ਨਹੀਂ ਸੀ। ਦੂਜੀ ਗੱਲ ਇਹ ਹੈ ਕਿ ਇੱਕ ਸਾਫ਼ ਸਵਾਲ ਉਹਨਾਂ ਕੋਲ ਪੁੱਛਿਆ ਗਿਆ ਕਿ ਇਹ ਪਾਣੀ ਦੀ ਗ੍ਰੇਡਿੰਗ ਕੀ ਹੈ, ਕਿ ਪਾਣੀ ਮਨੁੱਖੀ ਵਰਤੋਂ ਲਈ ਇਹ ਸਹੀ ਹੈ, ਤਾਂ ਉਹ ਨਾ ਤਾਂ ਗ੍ਰੇਡਿੰਗ ਕਰ ਸਕੇ, ਕਿਉਂਕਿ ਜਦੋਂ ਪ੍ਰੋਜੈਕਟ ਰਿਪੋਰਟ ਬਣਾਉਂਦੇ ਆ ਤਾਂ ਉਹਦੇ ਵਿੱਚ ਜਿਹੜਾ ਡਿਸਚਾਰਜ ਵਾਟਰ ਹੈ, ਜਿਹੜਾ ਕਿ ਇਹ ਕਹਿੰਦੇ ਕਿ ਅਸੀਂ ਟਰੀਟ ਕਰਦੇ ਹਾਂ, ਉਹਦੀ ਗ੍ਰੇਡਿੰਗ ਦੱਸਣੀ ਪੈਂਦੀ ਹੈ, ਉਹ ਕੋਈ ਜਵਾਬ ਫੈਕਟਰੀ ਨਹੀਂ ਦੇ ਸਕੀ। ਤੀਜੀ ਗੱਲ ਅਸੀਂ ਇਹ ਪੁੱਛੀ ਸੀ ਕਿ ਜਿਹੜਾ ਦੋ ਸੌ ਮੀਟਰ ਤੇ ਹੀ ਨਹਿਰ ਵਗਦੀ ਹੈ ਤੇ ਉਹ ਇਲਾਕਾ ਜਿਹੜਾ ਰਿਵਰ ਬੈੱਡ ਵੀ ਹੈ, ਉੱਥੇ ਸੱਤ ਤੋਂ ਦਸ ਮੀਟਰ ਤੇ ਪਾਣੀ ਮਿਲ ਜਾਂਦਾ ਹੈ। ਤਾਂ ਅਸੀਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਇਹ ਉਹਦੀ ਪੋਸੀਬਿਲਿਟੀ ਕੀ ਹੈ ਕਿ ਇਹ ਨਹਿਰ ਨਹਿਰ ਨੂੰ ਸੀਪੇਜ ਨਹੀਂ ਕਰੂਗਾ, ਤਾਂ ਉਹ ਕੋਈ ਜਵਾਬ ਨਹੀਂ ਦੇ ਪਾਏ। ਹੱਲੇ ਤੱਕ ਫੈਕਟਰੀ ਕੋਲ ਇੱਕ ਸੌ ਬੱਤੀ ਕਿੱਲੇ ਜ਼ਮੀਨ ਹੈ ਤੇ ਪਰ ਉਹ ਦੱਸਦੇ ਆ ਕਿ ਅਸੀਂ ਪ੍ਰੋਜੈਕਟ ਇਰੀਗੇਸ਼ਨ ਲਈ ਵੀ ਵਰਤਾਂਗੇ, ਜਦ ਕਿ ਉਹਨਾਂ ਕੋਲ ਕੋਈ ਜ਼ਮੀਨ ਨਹੀਂ ਹੈ। ਸਿਰਫ ਦੋ ਸੌ ਕਿੱਲੇ ਮਗਰ ਅਗਲਾ ਕੀੜੀ ਪਿੰਡ ਆ ਜਾਂਦਾ ਹੈ। ਸੋ ਇਸ ਕਰਕੇ ਮੇਰੀ ਪੂਰੇ ਪੰਜਾਬ ਨੂੰ ਇਹ ਅਪੀਲ ਹੈ, ਕਿਉਂਕਿ ਇਹ ਮਾਲਵੇ ਦੇ ਵਿੱਚ ਸਭ ਤੋਂ ਵੱਡੀ ਨਹਿਰ ਹੈ ਜਿਹੜੀ ਕਿ ਪੀਣ ਦੀ ਪਾਣੀ ਦੀ ਜ਼ਰੂਰਤਾਂ ਪੂਰੀਆਂ ਕਰਦੀ ਹੈ ਤੇ ਉਹਦੇ ਨਾਲ ਹੀ ਇਰੀਗੇਸ਼ਨ ਦਾ ਵੱਡਾ ਸੋਰਸ ਹੈ। ਸੋ ਇਹ ਜਿੱਡਾ ਕੁ ਸੈਂਸਿਟਿਵ ਮਸਲਾ ਹੈ, ਆਪਣੇ ਲੋਕ ਨੁਮਾਇੰਦਿਆਂ ਨੂੰ ਪੁੱਛੋ। ਵਿਧਾਨ ਸਭਾ ਸਪੀਕਰ ਇਸ ਮਸਲੇ ਤੇ ਜਿਹੜੀ ਆ ਰਿਪੋਰਟ ਆਈ ਹੈ ਉਹ ਵਿਧਾਨ ਸਭਾ ਦੇ ਵਿੱਚ ਪੇਸ਼ ਕਰਨ, ਵਿਰੋਧੀ ਧਿਰ ਦੇ ਲੀਡਰ ਕੋਲੋਂ ਸਵਾਲ ਜਵਾਬ ਪੁੱਛਿਆ ਜਾਵੇ, ਮੁੱਖ ਮੰਤਰੀ ਸਾਹਿਬ ਕੋਲ ਸਵਾਲ ਪੁੱਛਿਆ ਜਾਵੇ ਤੇ ਇਸ ਫੈਕਟਰੀ ਦੇ ਬਾਰੇ ਜਿਹੜੀ ਪਾਲਿਸੀ ਮੇਕਿੰਗ ਸੀਗੀ ਉਹਦਾ ਇਹ ਦੱਸਣ ਕਿ ਉਹਦਾ ਕੀ ਖਾਕਾ ਸੀਗਾ ਕਿ ਜੇ ਇਹੋ ਜਿਹੇ ਥਾਵਾਂ ਤੇ ਇਹਨਾਂ ਨੇ ਫੈਕਟਰੀਆਂ ਲਾਉਣ ਦੀ ਪ੍ਰਵਾਨਗੀ ਦਿੱਤੀ ਹੈ। ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਮੱਤੇਵਾੜਾ ਮੋਰਚੇ ਵੇਲੇ ਹੀ ਕਿਹਾ ਸੀਗਾ ਕਿ ਅਸੀਂ ਕਿਸੇ ਵੀ ਦਰਿਆ ਜਾਂ ਕਿਸੇ ਵੀ ਨਹਿਰ ਕੰਢੇ ਕੋਈ ਮਾਰੂ ਆਪਾਂ ਉਦਯੋਗ ਨਹੀਂ ਲੱਗਣ ਦੇਵਾਂਗੇ, ਪਰ ਇੱਥੇ ਇਹਨਾਂ ਨੇ ਇਹ ਵੀ ਵਾਅਦਾ ਖਿਲਾਫੀ ਕੀਤੀ। ਤਿੰਨ ਸਾਲ ਹੋ ਗਏ ਆ ਇਹ ਸਰਕਾਰ ਆਈ ਨੂੰ। ਜੇ ਇਹ ਪ੍ਰੋਜੈਕਟ ਪਿਛਲੀ ਕਾਂਗਰਸ ਸਰਕਾਰ ਵੇਲੇ ਆਇਆ ਸੀਗਾ ਤਾਂ ਜੇਕਰ ਮੁੱਖ ਮੰਤਰੀ ਸਾਹਿਬ ਸੈਂਸਿਟਿਵ ਹੁੰਦੇ ਤਾਂ ਹੁਣ ਤਿੰਨ ਸਾਲ ਹੋ ਗਏ, ਤਿੰਨ ਸਾਲ ਦੇ ਵਿੱਚ ਇਹ ਪ੍ਰੋਜੈਕਟ ਨੂੰ ਰੱਦ ਕਿਉਂ ਨਹੀਂ ਕੀਤਾ ਗਿਆ? ਸੋ ਕੋ ਪ੍ਰਸ਼ਾਸਨ ਪੂਰੀ ਤਰ੍ਹਾਂ ਫੈਕਟਰੀ ਦੇ ਹੱਕ ਵਿੱਚ ਖੜਿਆ ਹੋਇਆ ਸੀਗਾ। ਤੁਸੀਂ ਪਬਲਿਕ ਹੀਅਰਿੰਗ ਦੀ ਤੁਸੀਂ ਵੀਡੀਓਗ੍ਰਾਫੀ ਦੇਖ ਸਕਦੇ ਹੋ, ਉੱਥੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸਨ ਉਹਨਾਂ ਦਾ ਰੋਲ ਦੇਖ ਸਕਦੇ ਹੋ। ਉਹ ਲੋਕਾਂ ਦੇ ਨੁਮਾਇੰਦੇ ਹੋਣ ਦੀ ਥਾਂ, ਲੋਕਾਂ ਦੇ ਪ੍ਰਤੀਨਿਧ ਹੋਣ ਦੀ ਥਾਂ ਜਾਂ ਲੋਕਾਂ ਦੇ ਸੇਵਕ ਹੋਣ ਦੀ ਥਾਂ ਇੱਕ ਖਾਸ ਧਿਰ ਦੇ ਸੇਵਕ ਬਣ ਕੇ ਰੋਲ ਨਿਭਾਉਂਦੇ ਨਜ਼ਰ ਆਏ। ਸੋ ਮੇਰੀ ਪੂਰੇ ਪੰਜਾਬ ਨੂੰ ਇਹੀ ਅਪੀਲ ਹੈ ਕਿ ਇਸ ਰਿਪੋਰਟ ਨੂੰ ਜਨਤਕ ਸੁਣਵਾਈ ਇੱਕ ਵਿਧਾਨ ਸਭਾ 'ਚ ਹੋਵੇ, ਵਿਧਾਨ ਸਭਾ ਦੇ ਵਿੱਚ ਲੋਕ ਨੁਮਾਇੰਦਿਆਂ ਦਾ ਇਸ ਬਾਰੇ ਰਾਏ ਪੁੱਛੀ ਜਾਵੇ, ਇੱਥੇ ਪ੍ਰੋਪਰ ਬਹਿਸ ਹੋਵੇ ਤੇ ਪੰਜਾਬ ਦੇ ਵਿੱਚ ਅਗਾਂਹ ਵਾਸਤੇ ਇੱਕ ਵੱਡੀ ਪਾਲਿਸੀ ਬਣੇ ਜਿਹੜੇ ਕਿ ਵਾਟਰ ਬੋਡੀਜ਼ ਦੇ ਕੋਲੋਂ ਇਹੋ ਜਿਹੇ ਮਾਰੂ ਜਿਹੜੇ ਉਦਯੋਗ ਹੈ ਉਹਨਾਂ ਨੂੰ ਪਾਸੇ ਕਰੇ। ਸੋ ਮੇਰੀ ਇਹੀ ਅਪੀਲ ਹੈ ਕਿ ਇਸ ਰਿਪੋਰਟ ਨੂੰ ਜ਼ਿਆਦਾ ਤੋਂ ਜ਼ਿਆਦਾ ਪੜ੍ਹਿਆ ਜਾਵੇ, ਆਪਣੇ ਆਸ-ਪਾਸ ਜਿੰਨੇ ਉਹਦੇ ਵਿੱਚ ਸਵਾਲ ਚੱਕੇ ਗਏ ਆ, ਆਪਣੇ ਆਸ-ਪਾਸ ਦੇ ਖਾਸ ਕਰ ਉਹ ਇਲਾਕੇ ਜਿੱਥੋਂ ਨੀਲੋ ਨਹਿਰ ਲੰਘਦੀ ਹੈ, ਆਪਣੇ ਲੋਕ ਨੁਮਾਇੰਦਿਆਂ ਨੂੰ ਸਵਾਲ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿੱਲ ਸਾਹਿਬ, ਗਿੱਲ ਸਾਹਿਬ ਤੁਸੀਂ ਆਪਣੇ
ਇਹ ਬੜੀ ਨਮੋਸ਼ੀ ਦੀ ਗੱਲ ਹੈ ਕਿ ਸਰਕਾਰ ਜਿਹੜੀ ਹੈ ਉਹ ਪੰਜਾਬੀਆਂ ਦੇ ਪਾਣੀਆਂ ਤੇ ਬਾਰ-ਬਾਰ ਹਮਲਾ ਕਰਕੇ, ਉਹਨਾਂ ਨੂੰ ਦੂਸ਼ਿਤ ਕਰਕੇ, ਉਹਨਾਂ ਨੂੰ ਬਿਮਾਰ ਕਰਕੇ, ਉਹਨਾਂ ਲਈ ਹੈਲਥ ਇੰਸ਼ੋਰੈਂਸ ਪੰਜ ਲੱਖ ਦਾ ਜਿਹੜਾ ਕੈਂਸਰ ਦਾ ਇਲਾਜ ਹੈ ਉਹ ਦੇਈ ਜਾਂਦੀ ਹੈ, ਮੁਹੱਲਾ ਕਲੀਨਿਕ ਚਲਾਈ ਜਾਂਦੀ ਹੈ, ਪਰ ਜਿਹੜੇ ਸਰੋਤ ਹੈ ਉਹਨਾਂ ਦਾ ਲਗਾਤਾਰ ਘਾਣ ਹੋ ਰਿਹਾ। ਆਪਣੇ ਪੂਰੇ ਪੰਜਾਬ ਦੇ ਦਰਿਆ ਇਸ ਵੇਲੇ ਆਈਸੀਯੂ 'ਚ ਹੈ। ਸਤਲੁਜ ਮੇਜਰਲੀ ਆਈਸੀਯੂ 'ਚ ਹੈ, ਕਿਉਂਕਿ ਇਹਦੇ ਵਿੱਚ ਤਾਂ ਮੱਛੀ ਵੀ ਨਹੀਂ ਪਾਈ ਜਾਂਦੀ। ਕਿਉਂ? ਕਾਰਨ ਹੈ ਕਿ ਸਾਰਾ ਇੰਡਸਟਰੀ ਦਾ ਪਾਣੀ ਆ ਬੁੱਢੇ ਦਰਿਆ ਦਾ ਕਾਕਟੇਲ ਜਾ ਰਿਹਾ, ਪਿੱਛੇ ਦੇਖੋ ਕਾਲਾ ਕਾਕਟੇਲ, ਇਹ ਡੇਢ ਕਰੋੜ ਲੋਕਾਂ ਨੂੰ ਜੈਸਲਮੇਰ ਤਾਈਂ ਕੈਂਸਰ ਵੰਡ ਰਿਹਾ। ਹਜੇ ਸਰਕਾਰ ਸੋਚ ਰਹੀ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਬਾਬਾ ਜੀ ਇਹਦੇ ਵਿੱਚ ਆ ਕੇ ਪਾਣੀ ਪੀ ਜਾਂਦੇ ਆ ਤੇ ਗਾਰ ਕੱਢ ਕੇ ਬਾਹਰ ਰੱਖੀ ਜਾਂਦੇ ਆ। ਉਹਨਾਂ ਨੂੰ ਕਿਹਾ ਹੈ, ਬਾਬਾ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੀ ਇੰਡਸਟਰੀ ਹੈ ਇਲੈਕਟ੍ਰੋਪਲੇਟਿੰਗ, ਜਿੰਨੀ ਇੰਡਸਟਰੀ ਹੈ ਸ਼ੀਟ ਮੈਟਲ ਇੰਡਸਟਰੀ, ਜਿੰਨੀ ਇੰਡਸਟਰੀ ਹੈ ਡਾਈਂਗ ਇੰਡਸਟਰੀ, ਜੋ ਵੀ ਇੰਡਸਟਰੀ ਕੈਮੀਕਲ ਯੂਜ਼ ਕਰਦੀ ਹੈ, ਉਹ ਉਹਨਾਂ ਦੇ ਜਾ ਕੇ ਜਿਹੜੇ ਵਿਹੜੇ ਆ ਉਹ ਚੈੱਕ ਕਰਨ, ਉੱਥੇ ਕੈਮੀਕਲ ਆਡਿਟ ਕਰਨ ਉਹਨਾਂ ਦੇ ਆਊਟਲੈਟ ਦਾ ਵੀ ਕਿਹੜਾ ਬੰਦਾ ਪਾਣੀ ਪਾ ਰਿਹਾ ਸੀਵਰ 'ਚ। ਇਹ ਜਿਹੜੇ ਐਸਟੀਪੀ ਹੈ ਬੰਦ ਹੋ ਜਾਣੇ ਆ। ਐਸਟੀਪੀਆਂ 'ਚ ਐਸਟੀਪੀਆਂ ਦੀ ਸ਼ਮਤਾ ਕੀ ਹੁੰਦੀ ਆ? ਮਲ ਖਾਣ ਦੀ। ਉਹ ਤਾਂ ਕੈਮੀਕਲ ਨੂੰ ਕਿਵੇਂ ਖਾ ਸਕਦੇ ਆ? ਤੁਹਾਨੂੰ ਹੈਰਾਨੀ ਵਾਲੀ ਗੱਲ ਦੱਸਦਾ ਵੀ ਜਿਹੜਾ ਸਲੱਜ ਹੈ, ਜਿਹਦੇ 'ਚ ਹੈਵੀ ਮੈਟਲ ਹੈ, ਢਾਈ ਢਾਈ ਗੁਣਾ ਕੈਡਮੀਅਮ, ਨਿਕਲ, ਆਰਸੈਨਿਕ ਹੈ, ਉਹ ਲੋਕਾਂ ਨੂੰ ਖੇਤਾਂ 'ਚ ਪਾਣੀ ਨਹੀਂ ਦਿੱਤਾ ਜਾ ਰਿਹਾ ਤੇ ਖੇਤਾਂ ਵਿੱਚ ਜਿਹੜਾ ਫੂਡ ਚੇਨ ਹੈ ਉਹਦੇ ਵਿੱਚ ਸ਼ਾਮਿਲ ਹੋ ਰਿਹਾ। ਤੁਸੀਂ ਇਹ ਸੋਚੋ ਵੀ ਇਹ ਜਿਹੜਾ ਪਾਣੀ ਹੈ, ਆ ਜਿਹੜੀ ਆਹ ਗਾਰ ਪਿੱਛੇ ਪਈ ਹੈ, ਜਦੋਂ ਕੱਲ ਦੀ ਮੀਂਹ ਪਿਆ ਅੱਧੀ ਗਾਰ ਫੇਰ ਵਿੱਚ ਹੈ। ਜਦੋਂ ਤੁਸੀਂ ਕਿਸੇ ਤਲ ਨੂੰ ਜਿਹੜਾ ਬੈਠਿਆ ਹੋਵੇ, ਜਿਵੇਂ ਆਪਾਂ ਝੋਨੇ ਦਾ ਕਰੀਦਾ, ਝੋਨਾ ਆਪਾਂ ਕੱਦੂ ਕਰੀਦਾ ਤੇ ਉਹ ਬੈਠ ਜਾਂਦਾ, ਇਹ ਤਲ ਬੈਠਿਆ ਹੋਇਆ ਸੀ। ਹੁਣ ਇਹਨਾਂ ਨੇ ਪੂਰਾ ਤਲ ਖੁਰੇਦ ਕੇ ਜਿਹੜੇ ਇੱਥੇ ਸੱਜੇ ਤੇ ਖੱਬੇ ਤਕਰੀਬਨ ਦਸ ਲੱਖ ਬੰਦਾ ਰਹਿੰਦਾ, ਜਿਹੜੇ ਸਮਰਸੀਬਲ ਪਾਣੀ 'ਚ ਕੈਮੀਕਲ ਜਾਣੇ ਆ, ਉਹ ਬਾਬਾ ਜੀ ਨੇ ਫੈਸਿਲਿਟੇਟ ਕਰਦੇ ਆ। ਦੇਖੋ, ਸੇਵਾ ਉਹ ਕਰੋ ਜਿਹੜੀ ਗਿਆਨ ਵਾਲੀ ਹੋਵੇ, ਵਿਗਿਆਨ ਵਾਲੀ ਹੋਵੇ। ਵਿਗਿਆਨ ਤੋਂ ਰਹਿਤ ਸੇਵਾ ਨਾ ਕਰੋ। ਉਹਦੇ ਨਾਲ ਕੀ ਹੋਊਗਾ? ਆਪਾਂ ਤਾਂ ਸਿਰਫ ਜੇਸੀਬੀ ਡਰਾਈਵਰ ਰਹਿ ਜਾਂਗੇ, ਲੋਕ ਜਾਣਗੇ ਮਰ, ਆਪਾਂ ਨੂੰ ਜੇਸੀਬੀਆਂ ਵੀ ਲੋਕ ਦਾਨ ਕਰ ਜਾਣਗੇ, ਕਿਉਂਕਿ ਇੱਕ ਬੰਦੇ ਦੀ ਖਾਸੀਅਤ ਹੁੰਦੀ ਹੈ, ਉਹ ਚੰਗਾ ਡਰਾਈਵਰ ਹੁੰਦਾ, ਚੰਗਾ ਜੇਸੀਬੀ ਚਲਾਉਣ ਵਾਲਾ ਹੁੰਦਾ, ਉਹ ਚੰਗਾ ਇੱਕ ਡੇਰਾ ਚਲਾ ਸਕਦਾ। ਪਰ ਜ਼ਰੂਰੀ ਨਹੀਂ ਹੈ ਕਿ ਉਹ ਸਾਇੰਸ ਨੂੰ ਸਮਝ ਕੇ ਤੇ ਪਾਣੀਆਂ ਨੂੰ ਸਮਝ ਕੇ ਤੇ ਉਹਨਾਂ ਨੂੰ ਅੰਨਾ ਕੌਣ ਕਰ ਰਿਹਾ? ਉਹਨਾਂ ਦੇ ਚਿਹਰਿਆਂ ਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਨੂੰ ਫਾਇਦਾ ਹੁੰਦਾ ਉਹਨਾਂ ਦੇ ਕੰਮਾਂ ਦਾ, ਉਹਨਾਂ ਨੂੰ ਪੋਲੀਟੀਕਲ ਫੰਡਿੰਗ ਮਿਲਦੀ ਹੈ। ਇੰਡਸਟਰੀਲਿਸਟ ਉਹਨਾਂ ਨੂੰ ਪੈਸੇ ਦੇ ਕੇ ਰਾਜੀ ਹੈ। ਹੁਣ ਇਲੈਕਸ਼ਨਾਂ ਆ ਗਈਆਂ, ਬੜਾ ਇਹਦਾ ਬੋਲਬਾਲਾ ਹੈ। ਤੇ ਆਪਾਂ ਕੀ ਕਰ ਰਹੇ ਹਾਂ? ਆਪਟਿਕਸ। ਆਪਾਂ ਤਿੰਨ ਚਾਰ ਬੰਦੇ ਨਾਲ ਲੈ ਕੇ ਕੈਮਰੇ ਨਾਲ ਫੋਟੋ ਖਿੱਚ ਰਹੇ ਹਾਂ। ਕੋਈ ਨਹੀਂ ਕਹਿੰਦਾ ਵੀ ਫਲਾਣੀ ਫਲਾਣੀ ਇੰਡਸਟਰੀ ਜਿਹੜੀ ਮੈਂ ਫੜੀ ਹੈ ਉਹਦਾ ਪਾਣੀ ਮੈਂ ਕੈਮੀਕਲ ਵਾਲਾ ਫੜਿਆ, ਉਹਦਾ ਬੀਓਡੀ ਇੰਨਾ ਸੀ। ਤੁਸੀਂ ਹੈਰਾਨ ਹੋਵੋਗੇ ਵੀ ਜਿਹੜਾ ਘਰ 'ਚ ਇਸਤੇਮਾਲ ਕਰਨ ਵਾਲਾ ਟੀਡੀਐਸ ਮੀਟਰ ਹੈ, ਜਿਹਦੇ ਨਾਲ ਆਪਾਂ ਆਰਓ ਦਾ ਪਾਣੀ ਸੈੱਟ ਕਰਦੇ ਹਾਂ, ਮੈਂ ਦੇਖਦਾ ਉਹਨਾਂ ਬਾਬਾ ਜੀ ਦੇ ਚੇਲੇ ਉਹ ਵੀ ਦਿਖਾਉਂਦੇ ਆ ਟੀਡੀਐਸ। ਇਹ ਟੀਡੀਐਸ ਇਹਦੇ ਨਾਲ ਚੈੱਕ ਹੋਣ ਵਾਲਾ? ਇਹਦੇ ਵਿੱਚ ਤਾਂ ਬੰਦਾ ਗਿਆ ਜਿਹੜਾ ਉਹ ਪੰਜ ਮਿੰਟ ਰਹਿੰਦਾ ਨਹੀਂ, ਤੇ ਤੁਸੀਂ ਗੱਲ ਕਰਦੇ ਹੋ ਵੀ ਇਹ ਅਸੀਂ ਪਾਣੀ ਪਿਆਣਾ। ਮੈਨੂੰ ਇੱਕ ਗੱਲ ਦੱਸੋ, ਲੁਧਿਆਣੇ ਦੇ ਵਿੱਚ ਪਾਣੀ ਆ ਰਿਹਾ ਜੀ ਪੀਣ ਲਈ ਨੀਲੋ ਨੀਲੋ ਨਹਿਰ ਤੋਂ, ਉੱਥੇ ਬਿਲਕੇ ਪਲਾਂਟ ਲੱਗਣਾ, ਟਰੀਟਮੈਂਟ ਇੱਕੀ ਸੌ ਕਰੋੜ ਰੁਪਏ ਦਾ ਵਰਲਡ ਬੈਂਕ ਦਾ ਪ੍ਰੋਜੈਕਟ ਆ। ਉਹ ਪਾਣੀ ਟਿਕਾ ਕੇ ਉਹਨਾਂ ਨੇ ਕਲੋਰੀਨ ਨਾਲ ਸਾਫ਼ ਕਰਨਾ, ਫਿਰ ਤੁਹਾਡੇ ਘਰਾਂ ਵਿੱਚ ਪਹੁੰਚਣਾ ਲੁਧਿਆਣੇ ਵਾਸੀਓ, ਜਿਹੜਾ ਪੀਣ ਯੋਗ ਹੋਣਾ। ਇੱਥੇ ਗਲਾਸ ਭਰ ਕੇ ਦਿਖਾਉਣ ਦੀ ਕੀ ਜ਼ਰੂਰਤ ਆ? ਉਹ ਤਾਂ ਆਪ ਤੁਸੀਂ ਬਿਮਾਰੀ ਇਨਵਾਈਟ ਕਰ ਰਹੇ ਹੋ। ਬਾਬਾ ਜੀ ਨੂੰ ਕਈ ਵਾਰੀ ਸਮਝਾਇਆ ਵੀ ਜਿਹੜਾ ਉਹਨਾਂ ਦਾ ਮਾਡਲ ਹੈ ਉਹਦੇ ਨਾਲ ਪਾਣੀ ਪੀਣ ਵਾਲਾ ਨਹੀਂ ਹੋ ਸਕਦਾ, ਆਪ ਮੰਨਦੇ ਵੀ ਆ ਟੀਵੀ ਚੈਨਲ ਤੇ। ਨਾਲੇ ਉਹ ਕਹਿੰਦੇ ਆ ਵੀ ਜਦੋਂ ਕਲੋਰੀਨ ਨਾ ਹੋਵੇ, ਕਲੋਰੀਨ ਜਿਹੜਾ ਜਦੋਂ ਪਾਣੀ 'ਚ ਪਾ ਦਿੰਦੇ ਹੋ ਉਦੋਂ ਸਾਫ਼ ਹੋ ਜਾਂਦਾ ਪਾਣੀ, ਪੀਣ ਯੋਗ ਹੋ ਜਾਂਦਾ। ਜਿਹੜਾ ਉਹਨਾਂ ਦਾ ਪਾਣੀ ਹੈ, ਜੇ ਤੁਸੀਂ ਫਸਲਾਂ ਜਿਹੜੀਆਂ ਪੱਤੇ ਵਾਲੀਆਂ ਜਿਵੇਂ ਕਿ ਪਾਲਕ ਹੈ, ਗੋਭੀ ਹੈ, ਜੇ ਉਹਨੂੰ ਵੀ ਲੱਗ ਜਾਏਗਾ ਉਹਦੇ 'ਚ ਵੀ ਹੈਵੀ ਮੈਟਲ ਜਾਣਗੇ। ਤੁਸੀਂ ਆ ਮੰਨਿਆ ਨਹੀਂ ਹੋਣਾ, ਦੇਖਿਆ ਨਹੀਂ ਹੋਣਾ, ਤੁਹਾਡੇ ਧਿਆਨ 'ਚ ਲਿਆਉਣਾ ਕਿ ਪੌਂਗ ਡੈਮ ਦਾ ਚੱਲ ਰਹੀ ਸੀ ਮੇਨਟੇਨੈਂਸ, ਉਹ ਸੀ ਬੰਦ, ਤੇ ਰਣਜੀਤ ਸਾਗਰ ਡੈਮ ਦਾ ਸੀ ਲੈਵਲ ਲੋ, ਤੇ ਸਤਲੁਜ ਦਾ ਪਾਣੀ ਪਹੁੰਚ ਗਿਆ ਸਰਹੰਦ ਫੀਡਰ ਦੇ ਵਿੱਚ ਤੇ ਮੁਕਤਸਰ, ਤੇ ਉੱਥੇ ਪਹੁੰਚ ਗਿਆ ਕਾਲਾ ਪਾਣੀ। ਤੇ ਉਹ ਕਿੱਥੋਂ ਪਹੁੰਚਾਇਆ? ਵੀ ਆਪਾਂ ਇੱਥੇ ਵਿਸਾਖੀ ਦਾ ਮੇਲਾ ਕਰਨਾ, ਨਹਾਉਣੇ ਆ, ਜਿੱਥੇ ਬੱਚੇ ਦੋ ਪ੍ਰਵਾਸੀਆਂ ਦੇ ਸ਼ਹੀਦ ਹੋ ਗਏ, ਉਹ ਗਾਰ 'ਚ ਫਸ ਗਏ।
ਉਹਨਾਂ 'ਚ ਇੱਕ ਪ੍ਰਵਾਸੀ ਨਹੀਂ ਸੀਗਾ ਜੀ, ਇੱਕ ਪੰਜਾਬੀ ਮੁੰਡਾ ਸੀਗਾ।
ਇੱਕ ਪੰਜਾਬੀ ਮੁੰਡਾ ਸੀ, ਇੱਕ ਪ੍ਰਵਾਸੀਆਂ ਦਾ ਸੀ, ਉਹ ਮੁੰਡੇ ਸ਼ਹੀਦ ਹੋ ਗਏ।
ਹਾਂਜੀ
ਕਿਸ ਕਰਕੇ? ਕਿ ਮੈਂ ਘਾਟ ਦੀ ਜਿੱਦ ਕੀਤੀ ਹੋਈ ਆ। ਸਾਡੀ ਪਬਲਿਕ ਐਕਸ਼ਨ ਕਮੇਟੀ ਨੇ ਕਿਹਾ ਸੀ ਵੀ ਸ਼ਰਮ ਦੀ ਘਾਟ ਹੈ, ਹੈਂ ਤੇ ਹੋਰ ਅਕਲ ਦੀ ਘਾਟ ਹੈ, ਤੇ ਮੌਤ ਦੀ ਘਾਟ ਕਿਉਂ ਉਤਾਰਨਾ ਲੋਕਾਂ ਨੂੰ?
ਗਿੱਲ ਸਾਹਿਬ, ਇੱਕ ਚੀਜ਼ ਗਿੱਲ ਸਾਹਿਬ ਇੱਕ ਚੀਜ਼ ਦੱਸੋ, ਜਿਹੜਾ ਪਾਣੀ ਗਿੱਲ ਸਾਹਿਬ ਜਿਹੜਾ ਪਾਣੀ ਜਿਹੜਾ ਲੁਧਿਆਣੇ ਤੋਂ ਪਿੱਛੇ ਜਿਹੜਾ ਦਰਿਆ ਬੁੱਢੇ ਦਰਿਆ 'ਚ ਹੈਗਾ, ਉਹ ਪਾਣੀ ਬੜਾ ਸਾਫ਼ ਦਿਖਾਇਆ ਜਾ ਰਿਹਾ, ਉਹ ਕਿੱਥੋਂ ਆ ਰਿਹਾ?
ਪਾਣੀ ਸਾਫ਼ ਨਹੀਂ ਹੈ ਜੀ। ਦੇਖੋ ਮੇਰੀ ਗੱਲ ਸੁਣੋ, ਕੋਈ ਬੈਕਟੀਰੀਆ ਵਾਇਰਸ ਕਦੇ ਉਹਨਾਂ ਦਾ ਰੰਗ ਹੋਇਆ ਕਦੇ ਕਿਸੇ
ਮੈਂ ਪੁੱਛ ਰਿਹਾ ਮੈਂ ਪੁੱਛ ਰਿਹਾ ਕੀ ਕੋਈ ਉਹ ਪਤਾ ਲੱਗਿਆ ਸੀ ਕਿ ਨੀਲੋ ਨਹਿਰ ਤੋਂ ਦੋ ਸੌ ਕਿਊਸੈਕ ਪਾਣੀ ਛੱਡਿਆ ਜਾ ਰਿਹਾ ਹੈ, ਕੀ ਉਹ ਪਾਣੀ ਹੈ ਕਿ ਇਹ ਸਾਫ਼ ਕੀਤਾ ਗਿਆ ਪਾਣੀ ਹੈ?
ਉਹ ਉਹ ਇਸ ਤਰ੍ਹਾਂ ਸੀ ਜਦੋਂ ਇਹ ਜਿਹੜਾ ਕੋਈ ਸਾਫ਼ ਪਾਣੀ ਨਹੀਂ ਹੈ, ਇਹਦੇ 'ਚ ਡਿਲੂਸ਼ਨ ਕਰਨੀ ਸੀ। ਜਦੋਂ ਮੈਂ ਬੋਰਡ ਦਾ ਬੁੱਢਾ ਦਰਿਆ ਰੀਜੂਵਨੇਸ਼ਨ ਪ੍ਰੋਜੈਕਟ ਦਾ ਸਟੇਟ ਟਾਸਕ ਫੋਰਸ ਦਾ ਮੈਂਬਰ ਸੀ, ਅਸੀਂ ਬਣਾਇਆ ਸੀ ਵੀ ਜਦੋਂ ਸਾਰੀਆਂ ਇੰਡਸਟਰੀਆਂ ਸਾਫ਼ ਕਰ ਲੈਣਗੀਆਂ ਪਾਣੀ, ਆਪਣਾ ਜ਼ੀਰੋ ਲਿਕੁਇਡ ਡਿਸਚਾਰਜ ਤੇ ਚੱਲ ਜਾਣਗੀਆਂ, ਡੇਅਰੀਆਂ ਦਾ ਕੰਮ ਸਾਂਭਿਆ ਜਾਊਗਾ, ਫਿਰ ਇੱਕ ਜਿਹੜੀ ਬਾਡੀ ਹੁੰਦੀ ਆ, ਜਿਹੜਾ ਦਰਿਆ ਹੁੰਦਾ ਨੈਚੁਰਲ ਬਾਡੀ, ਉਹਨੂੰ ਚੱਲਦੇ ਰੱਖਣ ਲਈ ਆਪਾਂ ਨੂੰ ਪਾਣੀ ਦੀ ਜ਼ਰੂਰਤ ਹੈ। ਜਿਵੇਂ ਯਮਨਾ ਤੁਸੀਂ ਸੁਣੀ ਹੋਣੀ ਆ, ਯਮਨਾ ਮਰ ਗਈ ਹੈ, ਉਹਦੇ ਤੇ ਪਾਰਲੀਮੈਂਟਰੀ ਕਮੇਟੀ ਨੇ ਰਿਪੋਰਟ ਦਿੱਤੀ ਹੈ ਕਿ ਇਹਦੇ 'ਚ ਪਾਣੀ ਛੱਡਿਆ ਜਾਵੇ, ਜਿੱਥੋਂ ਵੈਸਟਰਨ ਜਮਨਾ ਕਨਾਲ ਨਿਕਲਦੀ, ਹਥਨੀ ਕੁੰਡ ਬਰਾਜ ਤੋਂ ਪਾਣੀ ਦੇ ਪਾਇਆ ਜਾਵੇ ਤਾਂ ਇਹ ਰੀਜੂਵ ਹੋਊਗੀ। ਅਸੀਂ ਉਹ ਸਲਾਹ ਦਿੱਤੀ ਸੀ ਬਈ ਦੋ ਸੌ ਕਿਊਸਿਕ ਪਾਣੀ ਜਿਹੜਾ ਚਾਰ ਸੌ ਨੱਬੇ ਐਮ ਐਲ ਡੀ ਬਣਦਾ, ਜਿਹੜਾ ਲੁਧਿਆਣੇ ਦਾ ਤਕਰੀਬ ਹਾਂ
ਮਤਲਬ ਲਗਭਗ ਪੰਜਾਹ ਕਰੋੜ ਲੀਟਰ ਪਾਣੀ ਹੋ ਗਿਆ
ਹਾਂਜੀ ਹਾਂਜੀ,
ਜਿਹੜਾ ਲੁਧਿਆਣੇ ਦਾ ਤਕਰੀਬਨ ਸੱਤਰ ਪਰਸੈਂਟ ਸੀਵੇਜ ਇੱਕ ਦਿਨ ਦੇ ਬਰਾਬਰ ਹੈ, ਉਹ ਪਾਣੀ ਪਿਓਰ ਪਾਣੀ ਪਿੱਛੋਂ ਆ ਰਿਹਾ।
ਉਹ ਮਾਨਸਰੋਵਰ ਝੀਲ ਦਾ ਪਾਣੀ ਹੈ ਜੀ, ਪਿੱਛੋਂ ਮਾਨਸਰੋਵਰ ਝੀਲ ਤੋਂ
ਮਾਨਸਰੋਵਰ
ਜੀ ਜੀ
ਆ ਰਿਹਾ,
ਮਾਨਸਰੋਵਰ ਕਿੱਥੇ ਹੈ? ਜਿੱਥੇ ਸਤਲੁਜ ਆ।
ਜਿੱਥੇ ਸਤਲੁਜ ਨਿਕਲਦਾ ਹੈ।
ਜਿੱਥੇ ਮੱਥਾ ਟੇਕਦੀ ਸਾਰੀ ਦੁਨੀਆ ਜਾ ਕੇ ਵੀ ਮਾਨਸਰੋਵਰ ਝੀਲ ਦਾ ਪਾਣੀ ਹੈ, ਉਹ ਉਹ ਵਾਲਾ ਪਾਣੀ।
ਤੋ ਇਹ ਜਿਹੜਾ ਪਾਣੀ ਆ ਰਿਹਾ, ਇਹ ਜਿਹੜਾ ਪਾਣੀ ਇਹਨੂੰ ਡਿਲੂਟ ਕਰਕੇ ਨਹੀਂ ਦਿਖਾਉਣ ਦੀ ਜ਼ਰੂਰਤ। ਅੱਗੇ ਤਾਜਪੁਰ ਤੇ ਆ ਕੇ ਪਾਣੀ ਕਿਉਂ ਨਹੀਂ ਪੀਂਦੇ? ਇੱਥੋਂ ਪੀ ਲੈਣ ਬਹਾਦਰ ਕੇ ਤੋਂ। ਨਹੀਂ ਆਪਾਂ ਤਾਂ ਪੈਗੀ ਲਾਣਾ, ਮਤਲਬ ਗਲਾਸ ਬਈ ਗਲਾਸ ਪੀਣਾ ਹੈ ਨਾ ਪਾਣੀ ਦਾ, ਤੇ ਇੱਥੋਂ ਪੀ ਲੈਣ।
ਤੇ ਆ ਜਿਹੜੀ
ਚਲੋ ਮੈਂ ਹੁਣ ਆਪਾਂ ਨਾ ਜਿਹੜਾ ਤੁਸੀਂ ਆ ਜਾਓ ਜਰਾ।
ਬਾਕੀ ਜੀ ਮੈਂ ਮੈਂ ਆਪਣੇ ਵੀਰਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਪ੍ਰਸ਼ਾਸਨ ਹੈ, ਪੰਜਾਬ ਸਰਕਾਰ ਹੈ, ਉਹ ਇਹਨਾਂ ਫੈਕਟਰੀਆਂ ਵਾਲਿਆਂ ਦੀ ਇੰਨੀ ਕੁ ਪੁਸ਼ਤ ਪਨਾਹੀ ਕਰਦੀ ਹੈ। ਤੀਹ ਤਰੀਕ ਨੂੰ ਜਦੋਂ ਤੀਹ ਅਪ੍ਰੈਲ ਨੂੰ ਉੱਥੇ ਧੌਲਰਾ ਪਿੰਡ ਦੇ ਵਿੱਚ ਜਿੱਥੇ ਫੈਕਟਰੀ ਦੂਸਰਾ ਪੇਪਰ ਮਿਲ ਲੱਗਣ ਜਾ ਰਹੀ ਹੈ, ਉੱਥੇ ਏਡੀਸੀ ਦੀ ਹਾਜ਼ਰੀ 'ਚ, ਐਸਡੀਐਮ ਦੀ ਹਾਜ਼ਰੀ ਦੇ ਵਿੱਚ ਇਹ ਫੈਕਟਰੀ ਦਾ ਜਿਹੜਾ ਡਾਇਰੈਕਟਰ ਹੈਗਾ ਵਿਪਨ ਗੁਪਤਾ, ਉਹਦੇ ਵੱਲੋਂ ਹਜ਼ਾਰਾਂ ਝੂਠ ਬੋਲੇ ਗਏ। ਉਹਦੇ ਵਿੱਚ ਪਹਿਲਾਂ ਇੱਕ ਅਵਤਾਰ ਸਿੰਘ ਗੱਜ ਪੁੱਤਰ ਗੱਜਣ ਸਿੰਘ ਹਾਫਿਜ਼ਾਬਾਦ ਤੋਂ ਉਹਨੇ ਸਵਾਲ ਪੁੱਛਿਆ ਕਿ ਜਿਹੜਾ ਫੈਕਟਰੀ ਦਾ ਪਾਣੀ ਹੈ ਜਦੋਂ ਪਿਓਰ ਹੋ ਜਾਂਦਾ ਪੀਣ ਲਾਇਕ ਹੈਗਾ, ਉਹਨੂੰ ਸ਼ਰੇਆਮ ਝੂਠ ਬੋਲਿਆ ਵੀ ਇਹ ਪਾਣੀ ਜਿਹੜਾ ਫੈਕਟਰੀ ਦਾ ਜਦੋਂ ਨਿਕਲੂਗਾ ਸਾਫ਼ ਹੋ ਕੇ ਉਹ ਪੀਣ ਲਾਇਕ ਹੈ।
ਜੇ ਉਹ ਪੀਣ ਲਾਇਕ ਹੁੰਦਾ, ਇੱਕ ਇੱਕ ਮਿੰਟ, ਇੱਕ ਇੱਕ ਮਿੰਟ, ਜੇ ਪੀਣ ਲਾਇਕ ਹੁੰਦਾ ਤਾਂ ਉਹਨੂੰ ਫੈਕਟਰੀ ਦੁਬਾਰਾ ਇਸਤੇਮਾਲ ਕਰ ਸਕਦੀ ਹੈ,
ਉਹ ਤੋਂ ਬਾਅਦ ਉਹ ਤੋਂ ਬਾਅਦ
ਹਾਂ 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 ਬਿਲਕੁਲ।
ਫਿਰ ਤਾਂ ਲੋੜ ਹੀ ਨਹੀਂ ਉਹਨਾਂ ਨੂੰ ਨਹਿਰ ਚੋਂ ਪਾਣੀ ਲੈਣ ਦੀ।
ਉਹ ਤੋਂ ਬਾਅਦ ਜਦੋਂ ਗੰਗਵੀਰ ਜੀ ਨੇ ਪੁੱਛਿਆ ਸਵਾਲ ਵੀ ਉਹ ਪੀਣ ਲਾਇਕ ਹੈ, ਕਹਿੰਦੇ ਨਹੀਂ ਜੀ, ਇਹ ਇਨਸਾਨਾਂ ਲਈ ਖਤਰਨਾਕ ਹੈ, ਇਹ ਜਾਨਵਰਾਂ ਲਈ ਵੀ ਖਤਰਨਾਕ ਪਾਣੀ ਹੈ। ਉਹ ਤੋਂ ਬਾਅਦ ਮੇਰੇ ਤੋਂ ਮੇਰੇ ਵੱਲੋਂ ਸਵਾਲ ਪੁੱਛਿਆ ਗਿਆ, ਜੇ ਤੁਸੀਂ ਕਹਿੰਦੇ ਤੁਹਾਡੇ ਕੋਲ ਪਾਣੀ ਡਿਸਚਾਰਜ ਕਰਨ ਨੂੰ ਜ਼ਮੀਨ ਹੈਗੀ ਹੈ, ਤੁਹਾਡੇ ਕੋਲ ਕੋਈ ਜ਼ਮੀਨ ਹੈਗੀ? ਕਹਿੰਦੇ ਸਾਡੇ ਕੋਲ ਦੋ ਸੌ ਕਿੱਲਾ ਜ਼ਮੀਨ ਦਾ, ਜੋ ਕਿ ਉਹਨੇ ਬਿਲਕੁਲ ਝੂਠ ਬੋਲਿਆ, ਅਫਸਰਾਂ ਦੀ ਹਾਜ਼ਰੀ ਝੂਠ ਬੋਲਿਆ, ਹਜ਼ਾਰਾਂ ਲੋਕਾਂ ਨੂੰ ਤਾਂ ਖੜ ਕੇ ਝੂਠ ਬੋਲਿਆ। ਕੀ ਉਹਨਾਂ ਤੇ ਕਾਨੂੰਨੀ ਕਾਰਵਾਈ ਨਹੀਂ ਬਣਦੀ? ਉਹਨਾਂ ਦੇ ਪਰਚਾ ਨਹੀਂ ਬਣਦਾ? ਆਪਣੀ ਸਿਹਤ ਨਾਲ ਤਾਂ ਖਿਲਵਾੜ ਕਰ ਹੀ ਰਹੇ ਆ, ਆਪਣੀ ਧਾਰਮਿਕ ਭਾਵਨਾ ਨਾਲ ਵੀ ਖਿਲਵਾੜ ਕਰ ਰਹੇ ਆ। ਸਾਡੇ ਮਾਲਵਿੰਦਰ ਸਿੰਘ ਕੰਗ ਐਮਪੀ, ਜਿਹੜੇ ਅਨੰਦਪੁਰ ਸਾਹਿਬ ਤੋਂ ਐਮਪੀ ਹੈ, ਉੱਥੇ ਆ ਕੇ ਫੋਟੋ ਖਿਚਾਉਣ ਲੱਗ ਗਏ ਤੀਹ ਤਰੀਕ ਤੋਂ ਬਾਅਦ। ਉਹਨਾਂ ਨੇ ਕੀ ਕਰਿਆ ਜੀ? ਕੀ ਉਹ ਪੰਜਾਬ ਸਰਕਾਰ ਨੇ ਪੋਲਿਊਸ਼ਨ ਬੋਰਡ ਨੂੰ ਕਹਿ ਨਹੀਂ ਸਕਦੇ ਸੀ ਵੀ ਇਹ ਫੈਕਟਰੀ ਨੂੰ ਤੁਰੰਤ ਰੱਦ ਕੀਤਾ ਜਾਵੇ? ਜਿਹੜੀ ਧਾਰਮਿਕ ਭਾਵਨਾ, ਮੈਂ ਲਖਵੀਰ ਸਿੰਘ ਲੱਖੀ ਹਾਫਿਜ਼ਾਬਾਦ ਜੀ ਨੂੰ ਬੋਲਣਗੇ, ਦੋ ਦੋ ਕੁ ਵਿਚਾਰ ਤੁਹਾਨੂੰ ਦੱਸਣਗੇ ਕਿਵੇਂ ਆਪਣੀ ਧਾਰਮਿਕ ਭਾਵਨਾ ਨੂੰ ਇਹ ਠੇਸ ਪਹੁੰਚਾ ਰਹੇ ਆ।
ਦੇਖੋ, ਆਪਾਂ ਜਦੋਂ ਉਹਨਾਂ ਦੀ ਨਾ ਪ੍ਰੋਜੈਕਟ ਰਿਪੋਰਟ ਪੜ੍ਹਦੇ ਆ, ਉਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਹੋਇਆ ਵੀ ਜਿਹੜਾ ਸ੍ਰੀ ਚਮਕੌਰ ਸਾਹਿਬ ਆ, ਇੱਥੇ ਸਿਰਫ ਇੱਕ ਦੁਸਹਿਰਾ ਮਨਾਇਆ ਜਾਂਦਾ, ਜਿਹੜਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਆ ਪਰਿਵਾਰ ਵਿਛੋੜੇ ਦਿਖਾਈ ਆ। ਕਿੱਥੇ ਦੀ ਸਾਡੀ ਸਰਕਾਰ ਜਦੋਂ ਇਹ ਪ੍ਰੋਜੈਕਟ ਰਿਪੋਰਟਾਂ ਬਣਦੇ ਤੇ ਕਿੱਥੇ ਦੇ ਸਾਡੇ ਅਫਸਰ? ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨਾਲ ਵੀ ਖੇਲਿਆ ਗਿਆ ਇਹਨਾਂ ਵੱਲੋਂ, ਸੋ ਅਸੀਂ ਉਹ ਵੀ ਕਾਰਵਾਈ ਇਹਨਾਂ ਤੇ ਕਰਾਵਾਂਗੇ। ਉਹ ਤੋਂ ਬਾਅਦ ਰਹੀ ਗੱਲ ਸਰਕਾਰਾਂ ਦੀ, ਜਿਹੜੀ ਪਿਛਲੀ ਸਰਕਾਰ ਸੀ, ਜਦੋਂ ਕੈਬਨਿਟ ਮੰਤਰੀ ਤੇ ਚਰਨਜੀਤ ਸਿੰਘ ਚੰਨੀ ਜੀ ਜਿਹੜੇ ਬਾਅਦ ਚੋਂ ਮੁੱਖ ਮੰਤਰੀ ਬਣੇ ਆ, ਲੋਕ ਉਹਨਾਂ ਨੂੰ ਬਹੁਤ ਸਰਾਹੁੰਦੇ ਆ, ਪਰ ਜੇ ਅਸੀਂ ਇਲਾਕੇ ਜਾ ਕੇ ਪਤਾ ਕਰੀਏ ਉਹਨਾਂ ਬਾਰੇ, ਜਿਹੜੇ ਉਹਨਾਂ ਨੇ ਸਾਡੇ ਵਾਸਤੇ ਕੰਡੇ ਬੀਜੇ ਆ, ਕਈ ਬੰਦੇ ਸਾਡੇ ਅੱਜ ਵੀ ਉਹਨਾਂ ਦੇ ਨਾਲ ਖੜ ਕੇ ਕਹਿੰਦੇ ਆ ਵੀ ਚਲੋ ਕੋਈ ਗੱਲ ਨਹੀਂ, ਜੇ ਉਹਨਾਂ ਨੇ ਬੀਜ ਤੇ ਇਹ ਵੱਢ ਦਿੰਦੇ। ਉਹਨਾਂ ਨੇ ਜ਼ਮੀਨ ਦਵਾਈ ਧੌਲਰਾਂ ਦੀ। ਅਸੀਂ ਉਹਨਾਂ ਕੋਲ ਜਿੱਦਣ ਸ਼ਾਮਲਾਟ ਦੀ ਬੋਲੀ ਦੀ ਅਸੀਂ ਉਹਨਾਂ ਕੋਲ ਗਏ, ਉਹਨਾਂ ਨੂੰ ਚਮਕੌਰ ਸਾਹਿਬ ਆਏ ਹੋਏ ਤੇ ਉਹਨਾਂ ਨੂੰ ਦੱਸਿਆ, ਤੇ ਉਹਨਾਂ ਦਾ ਜਵਾਬ ਤਾਂ ਸਾਨੂੰ ਕਿ ਤੁਸੀਂ ਤਰੱਕੀ ਨਹੀਂ ਹੋਣ ਦੇਣਾ ਚਾਹੁੰਦੇ, ਚਮਕੌਰ ਸਾਹਿਬ ਦਾ ਵਿਕਾਸ ਨਹੀਂ ਹੋਣ ਦੇਣਾ ਚਾਹੁੰਦੇ, ਰੋਜ਼ਗਾਰ ਨਹੀਂ ਦੇਣਾ ਚਾਹੁੰਦੇ ਤੁਸੀਂ ਲੋਕਾਂ ਨੂੰ, ਤੁਸੀਂ ਸਾਨੂੰ ਰੋਕ ਰਹੇ ਆ। ਉਹ ਤੋਂ ਬਾਅਦ ਉਹ ਮੁੱਖ ਮੰਤਰੀ ਬਣ ਲਏ, ਕਿਉਂ ਨਹੀਂ ਉਹਨਾਂ ਨੇ ਫਿਰ ਰੱਦ ਕਰੀ? ਜੇ ਉਹ ਲੋਕਾਂ ਦੇ ਨਾਲ ਅੱਜ ਖੜੇ ਕਹਿੰਦੇ ਅਸੀਂ ਲੋਕਾਂ ਦੇ ਨਾਲ ਆ, ਉਹ ਵੀ ਸਿਰਫ ਇੱਕ ਅਖਬਾਰ 'ਚ ਬਿਆਨ ਦਿੱਤਾ, ਕਿਉਂ ਨਹੀਂ ਖੜੇ ਆ ਕੇ ਲੋਕਾਂ ਦੇ ਨਾਲ? ਜਦ ਮੁੱਖ ਮੰਤਰੀ ਬਣੇ ਉਹ ਰੱਦ ਕਰ ਦਿੰਦੇ ਜਦੇ, ਜਦ ਤਾਂ ਸਭ ਤੋਂ ਬੜੀ ਪਾਵਰ ਆ ਗਈ ਦੀ ਇਹਨਾਂ ਕੋਲ। ਉਹ ਤੋਂ ਬਾਅਦ ਰਾਣਾ ਗੁਰਜੀਤ ਜੀ ਦੇ ਬੰਦੇ ਫਿਰਦੇ ਆ ਪਿੰਡਾਂ ਦੇ ਵਿੱਚ ਘੁੰਮਦੇ, ਉਹ ਕਾਂਗਰਸ ਹੀ ਨਹੀਂ, ਉਹ ਚੰਨੀ ਰੋਕੇ ਉਹਨਾਂ ਨੂੰ ਫਿਰ, ਜੇ ਉਹ ਨਹੀਂ ਉਹ ਜ਼ਮੀਨ ਉਹਦੇ ਸਹਿਮਤ ਨਹੀਂ ਹੈਗੇ। ਉਹ ਤੋਂ ਬਾਅਦ ਜਿਹੜੀ ਆ ਗਈ ਅਗਲੀ ਸਰਕਾਰ, ਇਹਨਾਂ ਨੇ ਜਮਾਂ ਹੀ ਭੱਠੇ 'ਚ ਬਿਠਾ ਦਿੱਤੇ ਸਾਨੂੰ। ਇਹਨੇ ਤਾਂ ਛੱਡੇ ਹੀ ਨਹੀਂ ਕਾਸੇ ਜੋਗਾ ਸਾਨੂੰ।
ਇਹਦੇ 'ਚ ਇੱਕ ਗੱਲ ਬੜੀ ਇੰਪੋਰਟੈਂਟ ਹੈ ਜਿਹੜੀ ਤੁਸੀਂ ਮਿਸ ਕਰ ਗਏ ਹੋ। ਉਹਨਾਂ ਨੇ ਕਿਹਾ ਵੀ ਅਸੀਂ ਪਾਣੀ ਦੋ ਸੌ ਕਿੱਲਿਆਂ 'ਚ ਪਾਵਾਂਗੇ, ਹਨਾ? ਤੁਹਾਨੂੰ ਸ਼ਾਇਦ ਨੌਲੇਜ ਨਹੀਂ ਹੋਣੀ, ਦੋ ਹਜ਼ਾਰ ਨੌਂ ਦੀ ਇੱਕ ਪੋਲਿਊਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ ਦੀ ਚਿੱਠੀ ਹੈ। ਉਹਦਾ ਕੋਈ ਸਾਇੰਟੀਫਿਕ ਬੇਸ ਨਹੀਂ, ਕੋਈ ਰਿਸਰਚ ਨਹੀਂ। ਉਹ ਕਹਿੰਦੇ ਵੀ ਟਰੀਟਡ ਵਾਟਰ ਤੁਸੀਂ ਸਫੇਦਿਆਂ ਦੇ ਉਹਦੇ 'ਚ ਪਾ ਦਿਓ, ਜਿਹੜੇ ਲੱਗੇ ਆ ਸਫੇਦੇ। ਤੁਸੀਂ ਦੇਖਿਆ ਹੋਣਾ ਕਿ ਉਹ ਜੇਸੀਬੀ ਨਾਲ ਬੰਦੇ ਬੰਦੇ ਜਿੱਡੀਆਂ ਖਾਲਾਂ ਪਾ ਲੈਂਦੇ ਆ। ਤੇ ਤੁਹਾਡਾ ਜਿਹੜਾ ਇਲਾਕਾ ਰੇਤਲਾ, ਉਹ ਜਦੋਂ ਪੰਜਾਹ ਹਜ਼ਾਰ ਲੀਟਰ, ਇੱਥੇ ਚੁਰੰਜਾ ਫੈਕਟਰੀਆਂ ਇਹੋ ਜਿਹੀਆਂ ਲੁਧਿਆਣੇ ਦੇ ਵਿੱਚ ਜਿਹੜੀਆਂ ਇਹ ਕੰਮ ਕਰ ਰਹੀਆਂ, ਜਿਨ੍ਹਾਂ ਤੋਂ ਤਰਵੰਜਾ ਦੇ ਜਿਹੜੇ ਈਟੀਪੀ ਆ ਉਹ ਚੱਲਦੇ ਨਹੀਂ ਹੈ, ਉਹ ਸਿੱਧਾ ਹੀ ਪਾਣੀ ਪਾਉਂਦੇ ਆ। ਤੇ ਉਹ ਜਿਹੜੇ ਸਫੇਦਿਆਂ ਦੀ ਇੰਨੀ ਸ਼ਮਤਾ ਨਹੀਂ ਹੈ ਕਿ ਪੰਜਾਹ ਹਜ਼ਾਰ ਲੀਟਰ ਪਾਣੀ ਇੱਕ ਦਿਨ 'ਚ ਉੱਤੇ ਭੇਜ ਸਕਣ ਤੇ ਆਪ ਗਰੋ ਕਰ ਸਕਣ। ਉਹ ਤਕਰੀਬਨ ਢਾਈ ਤੋਂ ਤਿੰਨ ਲੱਖ ਲੀਟਰ ਪਾਣੀ ਪਾਣੀ ਪਾ ਰਹੇ ਆ ਤੇ ਉਹ ਪਾਣੀ ਸਿੱਧਾ ਧਰਤੀ ਜਾ ਰਿਹਾ ਤੇ ਗਰਾਊਂਡ ਵਾਟਰ ਤੁਹਾਡਾ ਸਭ ਤੋਂ ਜ਼ਿਆਦਾ ਗੰਦਾ ਹੋਣਾ ਕਿਉਂਕਿ ਟਰੀਟ ਨਹੀਂ ਹੋਣਾ।
ਇਹ ਉਰੇ ਜੀ ਜਿੱਥੇ ਜਿੱਥੇ ਪੇਪਰ ਮਿਲ ਲੱਗ ਰਹੀ ਹੈ, ਉੱਥੇ ਜ਼ੀਰੋ ਪਰਸੈਂਟ ਸੀਪੇਜ ਹੈ ਜੀ। ਜਿਹੜਾ ਧਰਤੀ ਦਾ ਪਾਣੀ ਉਹ ਪੰਜ ਫੁੱਟ ਤੇ ਹੈ, ਉਹਦੇ ਵਿੱਚ ਜਾਣਾ ਹੀ ਨਹੀਂ ਪਾਣੀ ਇਹ।
ਉਹ ਉਹ ਮੈਂ ਦੱਸ ਰਿਹਾ ਤੇ ਤੁਹਾਡਾ ਤੁਹਾਡਾ ਇਹ ਮਤਲਬ ਇਹ ਹਾਲ ਹੈ ਤੇ ਪਾਣੀ ਜਾਊਗਾ ਕਿੱਥੇ? ਇਹ most unscientific, no research based ਜਿਹੜਾ ਪਾਣੀ ਦਾ ਨਿਕਾਸ ਹੈ।
ਉਹੀ ਤਾਂ ਗੱਲ।
ਇਹਨਾਂ ਨੇ ਜੇ ਪਹਿਲੀ ਤਾਂ ਗੱਲ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਲੱਗਣੀ ਨਹੀਂ। ਜਦੋਂ ਆਪਾਂ ਅਗਲੀ ਗੱਲ ਕਰਾਂਗੇ, ਉਦੋਂ ਜ਼ੀਰੋ ਲਿਕੁਇਡ ਡਿਸਚਾਰਜ ਦੀ ਗੱਲ ਕਰਾਂਗੇ। ਇਹ ਫੈਕਟਰੀ ਲੱਗਣੀ ਨਹੀਂ।
ਇਸ ਚੀਜ਼ ਦਾ ਇੱਕ ਹੋਰ ਉਦਾਹਰਨ ਦਿੰਦਾ ਮੈਂ। ਸਫੈਦੇ ਬੰਨਾ ਟੌਂਸਾ ਏਰੀਏ ਦੇ ਵਿੱਚ ਇੱਕ ਹੋਰ ਪੇਪਰ ਮਿਲ ਆ, ਉਹਨਾਂ ਨੇ ਵੀ ਲਾਏ ਹੋਏ ਆ ਸੜਕ ਦੇ ਦੂਜੇ ਪਾਸੇ। ਉੱਥੇ ਤੁਸੀਂ ਪੂਰੇ ਇਲਾਕੇ 'ਚ ਦੇਖ ਲੈਣਾ, ਕੈਂਸਰ ਆਮ ਗੱਲ ਹੈ ਤੇ ਪੀਲੇ ਰੰਗ ਦਾ ਪਾਣੀ ਨਿਕਲਦਾ ਤੇ ਉਹ ਬੰਦੇ ਵਿਚਾਰੇ ਬੇਬਸ ਹੋਏ ਪਏ ਆ, ਨਾ ਉਹਨਾਂ ਦੀ ਕੋਈ ਸੁਣਵਾਈ ਹੋ ਰਹੀ ਹੈ। ਕੋਈ ਵੀ ਜਿਹੜਾ ਸਰਕਾਰੀ ਅਧਿਕਾਰੀ ਆ ਉਹ ਕਹਿ ਦਿੰਦਾ ਵੀ ਸਾਡੇ ਕੋਲ ਡਾਟਾ ਨਹੀਂ ਹੈਗਾ, ਸਾਡੇ ਕੋਲ ਕੋਈ ਐਵੀਡੈਂਸ ਨਹੀਂ ਹੈ ਵੀ ਕੈਂਸਰ ਕਿਸ ਤਰ੍ਹਾਂ ਫੈਲ ਰਿਹਾ ਹੈ।
ਉਹਦਾ ਚਾਹੀਦਾ ਤੁਸੀਂ ਆਪਣਾ ਉਹਦੀ ਟੈਸਟਿੰਗ ਕਰਾ ਕੇ ਉਹਨੂੰ ਐਨਜੀਟੀ 'ਚ ਕੇਸ ਪਾਈ ਕੇਸ ਪਾਓ ਐਨਜੀਟੀ।
ਉਹ ਦਸ ਵਾਰ ਹੋਇਆ। ਉਹ ਦੂਸਰੀ ਗੱਲ ਇਹ ਹੈ ਵੀ ਦੇਖੋ, ਜਿਵੇਂ ਇਹਨਾਂ ਨੇ ਦੱਸਿਆ ਕਿ ਪੰਜਾਹ ਕਰੋੜ ਲੀਟਰ ਪਾਣੀ ਜਿਹੜਾ ਸੀਗਾ ਉਹ ਬੁੱਢੇ ਨਾਲੇ ਨੂੰ ਸਾਫ਼ ਕਰਨ ਲਈ ਛੱਡਣਾ ਸੀਗਾ, ਤੇ ਡੇਢ ਕਰੋੜ ਲੀਟਰ ਦਾ ਜਿਹੜਾ ਪਾਣੀ ਉਹ ਫੈਕਟਰੀ ਨੇ ਵਰਤਣਾ ਤੇ ਇੱਕ ਕਰੋੜ ਲੀਟਰ ਡਿਸਚਾਰਜ ਕਰਨਾ, ਮਤਲਬ ਕਿ ਦੋ ਪਰਸੈਂਟ ਜਿਹੜਾ ਹੈ ਪਾਣੀ ਉਹ ਡੇਲੀ ਉਹਨੇ ਛੱਡਣਾ ਗੰਦਾ ਪਾਣੀ। ਤਾਂ ਇਹ ਕਿਸ ਤਰ੍ਹਾਂ ਪੋਸੀਬਲ ਹੈ ਕਿ ਉਹਦੇ ਨਾਲ ਫਿਰ ਬੁੱਢਾ ਨਾਲਾ ਸਾਫ਼ ਹੋ ਜਾਊਗਾ? ਉਹ ਇੱਕ ਪਾਸੇ ਉਹ ਮਤਲਬ ਤੁਸੀਂ ਕਹਿ ਲਓ ਕਿ ਸਾਫ਼ ਕਰਨ ਦਾ ਰੋਲਾ ਪਾ ਦੇਣਾ ਬਣੋ, ਜਿਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਰੋਜ਼ਗਾਰ ਦੀ ਗੱਲ ਕਰਦੇ ਆ, ਰੋਜ਼ਗਾਰ ਤੋਂ ਪਹਿਲਾਂ ਬੰਦੇ ਦਾ ਜਿਊਣ ਦਾ ਹੱਕ ਹੈ। ਇੱਕ ਗਰੀਬ ਬੰਦਾ, ਹਾਂ ਜੀ, ਇੱਕ ਗਰੀਬ ਬੰਦਾ ਜਦੋਂ ਕੈਂਸਰ ਦਾ ਮਰੀਜ਼ ਬਣ ਜਾਂਦਾ ਹੈ, ਉਹਨੂੰ ਲੱਖ ਜਾਂ ਦੋ ਲੱਖ ਦਾ ਤੁਸੀਂ ਜਿਹੜਾ ਹਰਜਾਨਾ ਦੇ ਜਾਂ ਪੰਜ ਲੱਖ ਦੇ ਦਿੰਦੇ ਆ, ਆਪਣਾ ਤੁਸੀਂ ਪੱਲਾ ਝਾੜ ਲੈਂਦੇ ਹੋ।
ਰਾਈਟ ਟੂ ਲਾਈਫ। ਪੰਜ ਲੱਖ ਲੀਟਰ, ਪੰਜ ਲੱਖ ਰੁਪਈਆ ਦੇ
ਉਹ ਬੰਦਾ ਇਸ ਧਰਤੀ ਦਾ ਜਾਇਆ ਹੈ, ਉਹਦੇ ਕੋਲ ਕੋਈ ਹੋਰ ਥਾਂ ਨਹੀਂ ਹੈ ਉਹ ਕਿੱਥੇ ਜਾਣ ਜੋਗੀ। ਤੁਸੀਂ ਉਹਦਾ ਜਿਊਣ ਦਾ ਹੱਕ ਖੋਹ ਰਹੇ ਆ ਤੇ ਇਹ ਇੱਕ ਤਰ੍ਹਾਂ ਦਾ ਉਹਦੇ ਕੀ ਹੈ ਵੀ ਬਲੱਡ ਮਨੀ ਦੇ ਰਹੇ ਆ, ਤੁਸੀਂ ਕਤਲ ਕਰ ਰਹੇ ਆ।
ਮਨੁੱਖੀ ਘਾਣ ਹੈ।
ਸੋ ਇਸ ਕਰਕੇ ਮੈਂ ਚਾਹੁੰਦਾ ਕਿ ਪੰਜਾਬ ਵਿਧਾਨ ਸਭਾ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ। ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਇਹਦੀ ਜਵਾਬਦੇਹੀ ਬਣਾਓ ਤੇ ਇਸ ਪ੍ਰੋਜੈਕਟ ਦੀ ਜਿਹੜੀ ਸਾਰੀ ਰਿਪੋਰਟ ਹੈ, ਜਿਹੜੀ ਪੋਲਿਊਸ਼ਨ ਕੰਟਰੋਲ ਬੋਰਡ ਦੀ ਜਿਹੜੀ ਕਾਰਵਾਈ ਸੀਗੀ, ਉਹਨੂੰ ਪ੍ਰੋਪਰ ਢੰਗ ਨਾਲ ਵਿਧਾਨ ਸਭਾ ਦੇ ਵਿੱਚ ਡਿਸਕਸ ਕਰੋ। ਦੂਜੀ ਗੱਲ ਇਹ ਹੈ, ਜਦ ਪੂਰਾ ਇਲਾਕਾ ਕਹਿ ਰਿਹਾ ਵੀ ਸਾਨੂੰ ਤੁਹਾਡਾ ਵਿਕਾਸ ਨਹੀਂ ਚਾਹੀਦਾ, ਸਾਨੂੰ ਤੁਹਾਡੀਆਂ ਫੈਕਟਰੀਆਂ ਨਹੀਂ ਚਾਹੀਦੀਆਂ, ਤਾਂ ਉਹ ਧੱਕੇ ਨਾਲ ਆਪਣਾ ਵਿਕਾਸ ਮਾਡਲ ਨਾ ਥੋਪੋ। ਲੋਕ ਤੁਹਾਡੇ ਕੋਲ ਨੌਕਰੀਆਂ ਨਹੀਂ ਮੰਗਦੇ ਪਏ, ਪਰ ਲੋਕਾਂ ਦਾ ਜਿਉਣ ਦਾ ਹੱਕ ਤੁਸੀਂ ਖੋਹੋਗੇ ਤਾਂ ਉਹਦਾ ਹਰਜਾਨਾ ਤੁਹਾਨੂੰ ਭਰਨਾ ਪਊਗਾ। ਇਹ ਸਰਕਾਰਾਂ ਨੂੰ ਸੁਣ ਲੈਣਾ ਚਾਹੀਦਾ ਵੀ ਲੋਕਾਂ ਨੂੰ ਓਨੇ ਜ਼ਿਆਦਾ ਬਾਗੀ ਨਾ ਕਰੋ ਕਿ ਉਹ ਪ੍ਰਸ਼ਾਸਨ ਨੂੰ ਜਾਂ ਜਿਹੜੇ ਆਪਣੇ ਇੰਸਟੀਟਿਊਸ਼ਨਸ ਹੈ ਉਹਨਾਂ ਨੂੰ ਹੀ ਔਖੇ ਹੋ ਕੇ ਢਾਹ ਦੇਣ। ਸੋ ਆਪਾਂ ਚਾਹੁੰਦੇ ਹਾਂ ਕਿ ਵਿਧਾਨ ਸਭਾ ਜਿਹੜਾ ਕਿ ਸਾਡਾ ਇੱਕ ਸਨਮਾਨਯੋਗ ਅਦਾਰਾ ਹੈ, ਸਾਡਾ ਇਹ ਲੋਕਤੰਤਰ ਦਾ ਜਿਹੜਾ ਸੰਸਥਾਨ ਹੈ, ਇਹੋ ਜਿਹੇ ਸੰਸਥਾਨਾਂ ਦੀ ਭਰੋਸੇਯੋਗਤਾ ਬਣੀ ਰਹਿਣੀ ਚਾਹੀਦੀ ਹੈ। ਪਰ ਇਹ ਭਰੋਸੇਯੋਗਤਾ ਤਾਂ ਹੀ ਬਣੀ ਰਹਿ ਸਕਦੀ ਹੈ ਜੇ ਲੋਕਾਂ ਦੀ ਉਮੀਦਾਂ ਤੇ ਚੰਗੇ ਉਤਰਨਗੇ। ਪਰ ਜੇਕਰ ਇਹ ਇੱਕ ਭਾੜੇ ਦੇ ਕਾਤਲ ਬਣ ਜਾਣਗੇ ਤਾਂ ਲੋਕ ਇਹ ਸੰਸਥਾਨ ਢਾਣਗੇ ਤੇ ਲੋਕਾਂ ਨੂੰ ਇਹ ਹੱਕ ਹੋਣਾ ਚਾਹੀਦਾ ਵੀ ਇਹਨਾਂ ਦੇ ਖਿਲਾਫ ਲੜਾਈ ਲੜਨ। ਧੰਨਵਾਦ।
ਚਲੋ ਜੀ, ਵੀਡੀਓ ਬਹੁਤ ਲੰਬੀ ਹੋ ਗਈ। ਸਾਰੇ ਪੰਜਾਬੀਓ ਰੱਜ ਕੇ ਸਾਥ ਦਿਓ। ਬਹੁਤ ਵਧੀਆ, ਬਹੁਤ ਜ਼ਰੂਰੀ ਜਿਹੜਾ ਕਾਜ਼ ਹੈ, ਸਾਡੇ ਬੱਚਿਆਂ ਵਾਸਤੇ ਹੈ, ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਹੈ, ਪੰਜਾਬ ਦੀ ਹੋਂਦ ਵਾਸਤੇ ਹੈ। ਇਹਦਾ ਡਟ ਕੇ ਸਾਥ ਦਿਓ। ਸ੍ਰੀ ਚਮਕੌਰ ਸਾਹਿਬ ਮੋਰਚਾ ਦੀ ਟੀਮ ਦਾ ਡਟ ਕੇ ਸਾਥ ਦਿਓ ਤਾਂ ਕਿ ਇਦਾਂ ਦੀਆਂ ਘਟੀਆ ਫੈਕਟਰੀਆਂ ਪੰਜਾਬ 'ਚ ਨਾ ਲੱਗਣ। ਬਹੁਤ ਬਹੁਤ ਧੰਨਵਾਦ।
ਇਹ ਪਾਣੀ ਇਹ ਪਾਣੀ ਲੈ ਕੇ ਆਏ ਜੀ।
ਬਾਕੀ ਆਪਣੇ ਉੱਥੇ ਦੂਸਰਾ ਪੇਪਰ ਮਿਲਦਾ, ਜਾ ਕੇ ਦੇਖਦੇ ਲੋਕ,
ਆਹ ਪਾਣੀ ਦਾ ਸੈਂਪਲ
ਆ
ਪਾਣੀ ਸਾਫ਼ ਹੈ।
ਹੈ ਜੀ, ਆਹ
ਆ ਪਾਣੀ ਹੈ ਜੀ,
ਆਹ ਡਾਈਂਗ ਫੈਕਟਰੀਆਂ
ਪਾਣੀ ਹੈ ਜੀ,
ਜਿਹੜਾ ਕਿ
ਤੁਹਾਨੂੰ ਪਾਣੀ ਦਿਖਾਣੇ।
ਆਹ ਪਾਣੀ ਹੈ ਜੀ।
ਇਹ ਪਤਾ ਨਹੀਂ ਆ ਮੇਰੇ ਪਿੰਡ ਦੇ ਲੋਕ ਇਹੋ ਜਿਹਾ ਪਾਣੀ ਪੀ ਕੇ ਆਏ ਆ।
ਜਿਹੜੀ ਹੈਗੀ ਬਹਾਦਰ ਕੇ ਡਾਈਂਗ ਵਾਲਿਆਂ ਦੀ।
ਇਹ ਇਹ ਪਾਣੀ
ਇਹਨੂੰ ਇੱਕ ਵਾਰੀ ਦੁਬਾਰਾ ਭਰਾ ਕੇ ਦਿਖਾ ਦਈਏ ਜੀ।
ਮੇਰੇ ਮੇਰੇ ਪਿੰਡ ਦੇ ਲੋਕ ਨਾ ਗਏ ਆ ਜੀ ਉੱਥੇ ਕਾਲੇ ਅੰਬ,
ਦੋ ਦੁਬਾਰਾ ਦਿਖਾ ਦਿਓ ਭਰ ਕੇ।
ਆ ਜਿਹੜਾ ਕਿ ਸੀਚੇਵਾਲ ਜੀ ਕਹਿੰਦੇ ਆ ਕਿ ਪਾਣੀ ਸਾਫ਼ ਹੁੰਦਾ ਜਾ ਰਿਹਾ ਬੁੱਢੇ ਦਰਿਆ ਦਾ, ਇਹ ਕੋਕਾ ਕੋਲਾ ਬਣਿਆ ਹੋਇਆ ਹੈ।
ਉਹ ਕਹਿੰਦੇ ਅਸੀਂ ਪਾਣੀ ਪੀਤਾ।
ਇੱਕ ਵਾਰੀ ਦੁਬਾਰਾ ਵੀ ਤੁਹਾਨੂੰ ਦਿਖਾ ਦਈਏ।
ਤੇ ਇਹ ਨਾ ਕਹਿ ਦਿਓ ਵੀ ਪਾਣੀ ਹੋਰ
ਹਾਂ, ਤੁਸੀਂ ਘਰੋਂ ਨਹੀਂ ਭਰ ਕੇ ਲਿਆਏ।
ਤੇ ਜਿਹੜਾ ਸੀਚੇਵਾਲ ਸਾਹਿਬ ਕਹਿ ਰਹੇ ਨੇ ਮੈਂ ਸਾਫ਼ ਕਰ ਦਿੱਤਾ।
ਆਹ ਮਾਡਲ ਦੇਖ ਲਓ ਜੀ ਸੀਚੇਵਾਲ।
ਆ ਸੀਚੇਵਾਲ ਮਾਡਲ ਬੁਲਬੁਲੇ ਫੋੜ ਰਿਹਾ ਸੀਚੇਵਾਲ ਮਾਡਲ।
ਇਹ ਜਿੱਥੇ ਆਊਟਲੈਟ ਹੈਗਾ ਉਸ ਜਗ੍ਹਾ ਤੇ ਹੈ, ਉਸ ਤੋਂ ਇੱਧਰ ਜਿੱਥੇ ਥੋੜਾ ਮਿੱਟੀ ਪੈਂਦਾ ਹੋਣਾ ਹੈ।
ਧਿਆਨ ਨਾਲ, ਧਿਆਨ ਨਾਲ ਗੁਰਪ੍ਰੀਤ, ਧਿਆਨ ਨਾਲ ਭਰਾਵਾ, ਧਿਆਨ ਨਾਲ, ਧਿਆਨ ਨਾਲ।
ਗੁਰਪ੍ਰੀਤ ਜੀ ਲਾਈਵ ਹੋ ਰਹੇ ਹੋ, ਧਿਆਨ ਰੱਖਿਓ ਸਾਰਾ।
ਆ ਪਿੱਛੋਂ ਫੜ ਲੈ ਪਾਈਪ ਕੋਈ ਪਾ ਜਿਹੜਾ ਜਾ ਰਿਹਾ ਕੋਈ। ਆਰਾਮ ਨਾਲ, ਧਿਆਨ ਨਾਲ, ਆਰਾਮ ਨਾਲ, ਸਲਿੱਪ ਨਹੀਂ ਹੋਣਾ।
ਹਾਂ,
ਮੈਂ ਲੱਗਿਆ ਬਾਹਰੋਂ ਫੜਿਆ।
ਆ ਲਓ ਜੀ, ਆ ਆ ਲਓ ਜੀ ਪਾਣੀ। ਆ ਬੁੱਢੇ ਦਰਿਆ ਦਾ ਪਾਣੀ ਅੱਜ ਪੱਚੀ ਮਈ ਨੂੰ ਚਾਂਦ ਸਿਨੇਮੇ ਦੇ ਨੇੜੇ ਬੁੱਢੇ ਦਰਿਆ ਦਾ ਕੋਕਾ ਕੋਲਾ ਲਾਈਵ ਰਿਪੋਰਟ ਹੈ ਜੀ, ਤਾਜੀ ਤਾਜੀ ਹੁਣੇ ਭਰੀ ਹੋਈ।
ਹਾਂ ਜੀ, ਇਹ ਹੈ ਜੀ।
ਨੇੜੇ ਫੜਨਾ ਵੀ ਔਖਾ ਨੱਕ ਦੇ। ਤੇ ਸਾਰੇ ਪੰਜਾਬੀਓ ਧਿਆਨ ਦਿਓ ਵੀ ਕਿੰਨਾ ਕੁ ਕਿੰਨਾ ਕੁ ਵਧੀਆ ਸਾਫ ਸੁਥਰਾ ਪਾਣੀ ਹੋ ਗਿਆ। ਇਹ ਪੰਜਾਬ ਪੀ ਰਿਹਾ ਪਾਣੀ, ਇਹ ਸਾਡੇ ਬੱਚੇ ਪੀ ਰਹੇ ਹੈ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੇ ਪੇਸ਼ੈਂਟ, ਸਾਡੇ ਡਾਕਟਰ ਇਹ ਪਾਣੀ ਨੂੰ ਪੀ ਰਹੇ ਨੇ ਦੱਖਣੀ ਪੰਜਾਬ ਦੇ ਵਿੱਚ।
ਤੇ ਸੀਐਮ ਸਾਹਿਬ ਨੂੰ ਦੁਬਾਰਾ ਬੇਨਤੀ ਹੈ ਇੱਥੇ ਆ ਕੇ ਪੀਓ ਚਾਂਦ ਸਿਨੇਮਾ ਦੇ ਕੋਲ ਪਾਣੀ।
ਇਹ ਤੋਂ ਬਚੋ। ਹਾਂਜੀ, ਸੀਐਮ ਸਾਹਿਬ, ਸੀਐਮ ਸਾਹਿਬ ਦੇਖ ਲਓ ਤਾਂ ਤੁਸੀਂ ਕਹਿੰਦੇ ਹੋਰ ਫੈਕਟਰੀਆਂ ਲਾ ਦੀਆਂ ਸੀ ਚਮਕੌਰ ਸਾਹਿਬ ਵਰਗੇ ਇਲਾਕੇ ਦੇ ਵਿੱਚ। ਸਾਨੂੰ ਮਾਫ ਕਰੋ। ਬਹੁਤ ਬਹੁਤ ਧੰਨਵਾਦ। ਤੇ ਪੰਜਾਬੀਓ ਡਟ ਕੇ ਸਾਥ ਦਿਓ ਇਸ ਲੜਾਈ ਦੇ ਵਿੱਚ, ਡਟ ਕੇ ਸਾਥ ਦਿਓ। ਇਹ ਸਾਰਿਆਂ ਦੀ ਹੋਂਦ ਦੀ ਲੜਾਈ ਹੈ ਆਪਣੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਟੋ ਲੈ ਲਈ, ਓਕੇ ਓਕੇ ਕਰਦੇ।
ਇੱਥੇ ਇੱਥੇ ਕਿ ਲਿਓ ਨੇ ਸਾਹਮਣੇ ਨਾ ਫਰੰਟ ਤੇ ਚਿੱਟਾ ਹੈਗਾ ਨਾ, ਉਹ ਬਹੁਤ ਪਤਾ ਲੱਗਦਾ ਸੀ।